ਇਹ ਕਾਰ ਵਾਸ਼ਰ ਆਂਦਾ ਵੀਰੇ।
ਲਓ ਜੀ, ਆ ਕਾਰ ਵਾਸ਼ਰ ਚੈੱਕ ਕਰੋ ਤੁਸੀਂ।
ਹਾਂ, ਤੇ ਇਹ ਸ਼ਾਰਪ ਬ੍ਰਾਂਡ ਦਾ ਆਂਦਾ, ਇਹਦੇ ਨਾਲ ਵੀਹ ਫੁੱਟ ਲੰਬੀ ਪੈਪ ਹੋ ਗਈ ਵੀਰੇ।
ਹੂੰ ਇਹ ਕੀ ਪ੍ਰਾਈਸ ਰਹੂ ਵੀਰੇ ਦਾ?
ਪੰਜ ਸੌ ਰੁਪਏ ਦਾ ਵੱਡੇ ਵੀਰੇ, ਪੰਜ ਸੌ ਰੁਪਏ ਦਾ ਭਾਜੀ।
ਪੰਜ ਸੌ। ਤੇ ਇਹਦਾ ਕੀ ਪ੍ਰਾਈਸ ਦੱਸਿਆ ਸੀ ਮਸ਼ੀਨ ਦਾ ਤੁਸੀਂ?
ਇਹ ਪੈਂਤੀ ਸੌ ਰੁਪਏ ਦਾ ਭਾਜੀ।
ਪੈਂਤੀ ਸੌ ਰੁਪਏ ਦਾ। ਇਸ ਰੋਗ ਵੀ ਚੱਲਦੀ ਆ, ਮਤਲਬ ਪੇਚ ਕੱਸਦੀ ਵੀ ਆ ਤੇ ਪੇਚ ਢਿੱਲੇ ਵੀ ਕਰਦੀ ਆ, ਖੋਲ ਵੀ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ, ਖੋਲਦੀ ਵੀ ਹੈ। ਹਾਂਜੀ ਹਾਂਜੀ।
ਲਓ ਜੀ, ਇਹ ਇਸ ਮਸ਼ੀਨ ਦੀ ਖਾਸੀਅਤ ਹੈ।
ਤੇ ਉਹ ਉਹ ਬਾਜ਼ਾਰ 'ਚ ਪੰਜ ਸੱਤ ਸੌ, ਅੱਠ ਸੌ, ਨੌ ਸੌ ਸਾਰਾ ਵਿਕਦਾ, ਆਪਣੇ ਕੋਲੇ ਛੇ ਸੌ ਪੰਜਾਹ ਰੁਪਏ ਦੀ ਰੇਂਜ ਦਾ ਰਿਜੈਕਟ ਮਾਲ ਹੁੰਦਾ ਹੈ।
ਅੱਛਾ, ਕਿੰਨੇ ਦਾ ਪੈ ਜੂ ਇਹ?
ਵੀਨਸ ਬ੍ਰਾਂਡ ਦੀ ਗੋਟੀ ਹੈ, ਕੰਪਨੀ ਦਾ ਰਿਜੈਕਟ ਮਾਲ ਹੁੰਦਾ, ਤੋਲ ਕੇ ਦਿੰਦੇ ਚਾਰ ਸੌ ਰੁਪਏ ਕਿਲੋ।
ਆਹ ਦੇਖੋ ਜੀ, ਤੋਲ ਕੇ ਲੈ ਜਾਓ ਬਈ।
ਤੇ ਆ ਦੇ ਇਹ ਵਾਈਟ ਫੋ ਬ੍ਰਾਂਡ ਬ੍ਰਾਂਡ ਦੀ ਪੇਂਟ ਗਨ ਆਉਂਦੀ ਹੈ, ਇਹਦੇ ਚ ਅੱਠ ਸੌ ਐਮ ਐਲ ਪੇਂਟ ਪੈਂਦਾ ਤੇ ਸਭ ਤੋਂ ਰਨਿੰਗ ਪ੍ਰੋਡਕਟ।
ਹੂੰ
ਆ ਦੇ
ਲਓ ਜੀ, ਆਹ ਬਈ ਇਹ ਤਾਂ ਪੂਰਾ ਸ਼ਿੰਗਾਰ ਬਾਕਸ ਬਣਾਇਆ ਪਿਆ ਤੁਸੀਂ।
ਆ ਆ ਇਹ ਪੰਜ ਪੰਜ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ, ਜਿਹਦੇ ਆਪਾਂ ਖੜੇ ਆ ਪਟਿਆਲੇ ਵਾਲੀ ਟਰੈਕਟਰ ਮਾਰਕੀਟ ਦੇ ਵਿੱਚ, ਜਿਹਨੂੰ ਕਬਾੜੀ ਮਾਰਕੀਟ ਵੀ ਕਹਿੰਦੇ ਆ। ਕਬਾੜ ਹੋਈਆਂ ਚੀਜ਼ਾਂ ਨੂੰ ਚਾਰ ਚੰਦ ਲਾਉਂਦੀ ਆ ਬਾਈ ਇਹ। ਹੁਣ ਆਪਾਂ ਖੜੇ ਆ ਇਹੋ ਜਿਹੀ ਸ਼ਾਪ ਤੇ, ਤੁਹਾਨੂੰ ਟੋਚਨ ਚਾਹੀਦਾ, ਤੁਹਾਨੂੰ ਜੈਕ ਚਾਹੀਦਾ, ਡਰਿਲ ਮਸ਼ੀਨ ਚਾਹੀਦੀ ਆ, ਪਾਨੇ, ਪੇਚਕਸ, ਪਲਾਸ ਚਾਹੀਦੇ ਆ, ਹੈਮਰ ਚਾਹੀਦੇ ਆ, ਸਭ ਕੁਝ ਮਿਲੂਗਾ ਤੁਹਾਨੂੰ, ਸੰਗਲ ਚਾਹੀਦੇ ਆ। ਉਹ ਦੁਕਾਨ ਤੇ ਖੜੇ ਆ ਤੇ ਤਿੰਨ ਸੌ ਸਤੱਤਰ ਨੰਬਰ ਮਾਰਕੀਟ ਦੇ ਵਿੱਚ ਜਿਹੜੀ ਦੁਕਾਨ ਉੱਥੇ ਖੜੇ ਆ। ਬਾਈ ਜੀ ਨਾਲ ਕਰਦੇ ਆ ਗੱਲਬਾਤ ਤੇ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਗੱਡੀ ਵਾਸ਼ ਕਰਨ ਵਾਲੀ ਮਸ਼ੀਨ, ਕਾਰ ਵਾਸ਼ਰ, ਸਭ ਕੁਝ ਮਿਲ ਜੂਗਾ। ਹੋਰ ਬਾਈ ਜੀ ਕੀ ਹਾਲ ਚਾਲ ਨੇ?
ਵਧੀਆ ਵੀਰੇ, ਵਧੀਆ, ਸ਼ੁਕਰ ਹੈ, ਸ਼ੁਕਰ ਹੈ ਜੀ।
ਠੀਕ ਠਾਕ? ਸ਼ੁਕਰ ਹੈ, ਸ਼ੁਕਰ ਚਾਹੀਦਾ ਪ੍ਰਮਾਤਮਾ ਦਾ ਜੀ। ਤੇ ਵੀਰ ਜੀ ਕਰ ਦੋ ਸ਼ੁਰੂ ਕਰਾਂ, ਠੀਕ ਹੈ?
ਹੁਕਮ ਕਰੋ ਮਹਾਰਾਜ।
ਹਾਂ, ਲਾਸਟ ਵੀਡੀਓ ਦੇ ਵਿੱਚ ਆਪਾਂ ਆ ਆ ਚਾਬੀ ਵਿਖਾਈ ਸੀਗੀ ਜੀ, ਕਿੰਨਾ ਨੰਬਰ ਸੀਗੀ ਇਹ?
ਇੱਕ ਸੌ ਤੀਹ ਭਾਜੀ।
ਇੱਕ ਸੌ ਤੀਹ ਨੰਬਰ ਹੈ ਚਾਬੀ ਹੈ ਜੀ। ਤੇ ਬਾਈ ਜੀ ਕਹਿੰਦੇ ਇਹ ਵੀ ਕਿਸੇ ਨਾ ਕਿਸੇ ਟੂਲ ਦੇ ਵਿੱਚ ਜਿਹੜੀ ਆ ਕੋਈ ਨਟ ਜਾਂ ਕੋਈ ਖੋਲਣ ਵਾਸਤੇ ਕੰਮ ਆਉਂਦੀ ਹੋਊਗੀ ਤਾਂ ਹੀ ਬਣੀ ਹੈ ਕਿ ਵੈਸੇ ਆ?
ਬਸ ਬਸ, ਨਾ ਨਾ, ਬਣੀ ਹੈ, ਬਣੀ ਹੈ ਵੀਰੇ।
ਚਲੋ ਜੀ, ਹੁਣ ਅੱਗੇ ਚੱਲੀਏ। ਅੱਜ ਬਾਈ ਜੀ ਆਪਾਂ ਨੂੰ ਨਾ ਤੁਸੀਂ ਆ ਸੰਗਲ ਆ ਆਪਣੇ ਕੋਲ ਇਹ ਚੀਜ਼ਾਂ ਸਾਰੀਆਂ ਤਾਂ ਆਪਾਂ ਪਹਿਲਾਂ ਵਿਖਾ ਚੁੱਕੇ ਆ, ਇਹ ਵੀ ਦਿਖਾਵਾਂਗੇ ਬਾਈ ਸਾਰੀਆਂ।
ਹੂੰ ਨਾ ਠੀਕ ਹੈ, ਠੀਕ ਹੈ।
ਸਭ ਤੋਂ ਪਹਿਲਾਂ ਆਪਾਂ ਨਾ ਤੁਹਾਡੇ ਸਾਰੇ ਜਿਹੜੇ ਆ ਮਤਲਬ ਜਿਵੇਂ ਆ ਵਾਸ਼ਿੰਗ ਕਰਨ ਵਾਸਤੇ ਮਸ਼ੀਨ ਹੈ, ਬਲੋਰ ਹੈ, ਡਰਿਲ ਆ, ਇਹ ਚੀਜ਼ਾਂ ਦੇਖਣੀਆਂ ਆਪਾਂ ਬਾਈ ਕੋਲ ਸਾਰੀਆਂ।
ਪੰਪ ਹੋ ਗਿਆ ਭਾਜੀ।
ਤੇ ਆਜੋ ਜੀ, ਵੀਡੀਓ ਬਸ ਲਾਸਟ ਤੱਕ ਦੇਖ ਲਿਓ, ਫਾਇਦਾ ਤੁਹਾਡਾ ਸਾਰਿਆਂ ਦਾ ਹੋ ਜਾਣਾ। ਆਜੋ ਬਾਈ ਜੀ। ਲਓ ਜੀ, ਥੋੜਾ ਜਿਹਾ ਕੰਜਸਟਡ ਆ ਬਾਈ ਹਰਾਂ ਕੋਲ, ਕਹਿ ਲਓ ਟ੍ਰੈਫਿਕ ਰਹਿੰਦੀ ਇਹਨਾਂ ਦੀ ਸ਼ਾਪ ਦੇ ਵਿੱਚ, ਦੂਰੋਂ ਦੂਰੋਂ ਬਾਈ ਕੋਈ ਹਰਿਆਣੇ ਤੋਂ ਕੋਈ ਕਿਤੋਂ ਆਉਂਦੇ ਰਹਿੰਦੇ ਨੇ ਸਮਾਨ ਲੈਣ ਲਈ।
ਪ੍ਰੋਜੈਕਟ ਟੈਟ ਹੈ।
ਲਓ ਜੀ, ਸਭ ਤੋਂ ਪਹਿਲਾਂ ਬਾਈ ਜੀ ਕੀ ਦਿਖਾਉਣ ਲੱਗੇ ਹੋ?
ਇਹ ਕਾਰ ਵਾਸ਼ਰ ਆਂਦਾ ਵੀਰੇ।
ਲਓ ਜੀ, ਆ ਕਾਰ ਵਾਸ਼ਰ ਚੈੱਕ ਕਰੋ ਤੁਸੀਂ।
ਹਾਂ, ਤੇ ਇਹ ਸ਼ਾਰਪ ਬ੍ਰਾਂਡ ਦਾ ਆਂਦਾ, ਇਹਦੇ ਨਾਲ ਵੀਹ ਫੁੱਟ ਲੰਬੀ ਪੈਪ ਹੋ ਗਈ ਵੀਰੇ।
ਹੂੰ ਆ ਲਓ ਜੀ, ਆ ਆ ਆ ਆਹ ਆ ਵੀਹ ਫੁੱਟ ਲੰਮੀ ਪੈਪ ਕਿ ਆਹ
ਤੇ ਇਹ ਵੀਹ ਫੁੱਟ ਇਹ ਵੀਹ ਫੁੱਟ ਲੰਬੀ ਹੈ, ਇਹ ਪੰਜ ਫੁੱਟ ਲੰਬੀ ਹੈ, ਪੱਚੀ ਫੁੱਟ ਟੋਟਲ ਪੈਪ ਆਂਦੀ ਹੈ।
ਆ ਵੀਹ ਫੁੱਟ ਲੰਮੀ ਪੈਪ ਹੈ ਬਾਈ ਤੇ ਪੱਚੀ ਫੁੱਟ ਟੋਟਲ ਹੋ ਗਈ ਆ ਵਿੱਚ ਪਾ ਕੇ।
ਹਾਂ ਆ ਹਾਂਜੀ ਹਾਂਜੀ, ਇਹ ਗੰਨ ਨੂੰ ਲੰਬੀ ਕਰਨ ਲਈ ਨਿਊਜ਼ਲ ਹੋ ਗਈ ਭਾਜੀ।
ਲਓ ਜੀ, ਲਓ ਜੀ, ਇਹਨਾਂ ਨਾਲ ਤੁਸੀਂ ਧੋਣਾ ਹੈ, ਨੋਜ਼ਲ ਜਿਹੜੀ ਆ।
ਹਾਂ ਹਾਂ, ਤੇ ਇਹ ਗੰਨ ਆ ਗਈ ਭਾਜੀ।
ਹੂੰ ਲਓ ਜੀ, ਆ ਗਈ ਗੰਨ, ਇਹ ਧੋਣ ਵਾਲੀ ਗੰਨ ਹੈ ਭਾਈ।
ਇਹ ਇਹਦੀ ਇਹਦੀਆਂ ਛੋਟੀਆਂ, ਹਾਂਜੀ ਹਾਂਜੀ, ਇਹਦੀਆਂ ਛੋਟੀਆਂ ਅਸੈਸਰੀਆਂ ਆ ਗਈਆਂ ਜੀ।
ਅੱਛਾ ਜੀ, ਲਓ ਵੀ ਬੱਲਿਓ, ਕਰੀ ਜਾਓ ਚੈੱਕ ਤੁਸੀਂ, ਸਮਾਨ ਤੁਹਾਨੂੰ ਇੱਕ ਤੋਂ ਇੱਕ ਮਿਲਣਾ ਇਸ ਵੀਡੀਓ 'ਚ ਵੇਖਣ ਲਈ।
ਹਾਂ,
ਆਹ ਲਓ ਜੀ, ਆਹ ਵਿਖਾਓ ਮਸ਼ੀਨ।
ਇਹ ਸ਼ਾਰਪ ਬ੍ਰਾਂਡ ਦਾ ਭਾਜੀ ਵਾਸ਼ਰ ਆਂਦਾ, ਸ਼ਾਰਪ ਬ੍ਰਾਂਡ ਦਾ।
ਹੂੰ ਲਓ ਜੀ, ਕਰੋ ਚੈੱਕ, ਸ਼ਾਰਪ ਪਲੱਸ।
ਹਾਂ, ਤੇ ਇਹ ਛੱਤੀ, ਹਾਂਜੀ, ਤੇ ਛੱਤੀ ਸੌ ਵਾਟ ਦਾ ਤੇ ਤਿੰਨ ਸੌ ਪੰਜਾਹ ਬਾਰ ਦਾ ਇਹਦਾ ਪ੍ਰੈਸ਼ਰ ਬਾਰ ਹੈ ਜੀ।
ਹੂੰ ਉਹ ਬਾਈ ਗਾਰਾ ਜਿਹਾ ਨਹੀਂ ਲੱਗਾ ਹੁੰਦਾ ਮਡਗਾਡਾਂ ਦੇ ਥੱਲੇ, ਆਪਾਂ ਵੇਨੇ ਆ ਉਹ ਢੀਠ ਹੋ ਕੇ ਚਿਪਕ ਜਾਂਦਾ ਜਿਵੇਂ ਗੂੰਦ ਨਾ ਲਾਇਆ ਹੋਵੇ, ਚੱਕ ਦੂ ਕੰਮ
ਸਾਰਾ ਮੈਂ ਕਹਿੰਦਾ ਮਰਗਾੜ ਚ ਮਰਗਾੜ ਚ ਮੋਰਗਾੜ ਚ ਮੋਹਰਾ ਕਰਨ ਲਈ ਆਈਟਮ ਹੈ, ਇੰਨਾ ਤੇਜ਼ ਪ੍ਰੈਸ਼ਰ ਹੈ।
ਬਾਈ। ਵੀਡੀਓ ਵੀਡੀਓ ਬਹੁਤ ਦੂਰ ਜਾਣੀ ਹੈ, ਇੱਕ ਪਰਸੈਂਟ ਵੀ ਵਿੱਚ ਵੀਡੀਓ 'ਚ ਦੱਸਣਾ ਆਪਾਂ ਬਿਲਕੁਲ ਕੋਰਾ ਸੱਚ, ਐ ਸੱਚ ਬੋਲੂਗਾ ਬਾਈ।
ਕਹਿ ਕੇ ਦੇ ਦਾਂਗੇ, ਝੂਠ ਵਾਲਾ ਸਾਡੀ ਦੁਕਾਨ ਤੇ ਕੋਈ ਕੰਮ ਨਹੀਂ ਹੈ।
ਪਹਿਲਾਂ ਵੀ ਸਮਾਨ ਆ ਇੱਥੇ ਰੱਖ ਆ ਕੀਤੀ ਗੱਲ ਸਾਰਾ ਬਾਈ।
ਹਾਂ,
ਪਹਿਲਾਂ ਵੀਡੀਓ ਤੁਸੀਂ ਦੇਖ ਚੁੱਕੇ ਹੋਗੇ, ਬਹੁਤ ਵਿਊ ਦਿੱਤੇ ਤੁਸੀਂ ਉਹਨੂੰ, ਧੰਨਵਾਦ। ਤੇ ਬਾਈ ਜੀ ਹੁਣ ਅਗਲਾ ਦੱਸੋ ਜੀ ਕਿਹੜਾ ਟੂਲ ਹੈ ਜੀ?
ਆਪਣੇ ਕੋਲ ਉਸ ਤੋਂ ਬਾਅਦ ਵੀਰੇ ਕੰਡਾ ਆਂਦਾ ਵਜਨ ਤੋਲਣ ਵਾਲਾ।
ਹੂੰ ਇਹਨੂੰ ਵਿੱਚ ਕਰਦੀ ਹੈ ਹਨਾ, ਡਿੱਗ ਨਾ ਜਾਵੇ।
ਕੋਈ ਨਹੀਂ ਭਾਜੀ, ਕੋਈ ਨਹੀਂ।
ਚਲੋ ਜੀ,
ਆਪਣੇ ਕੋਲੇ ਕੰਡਾ ਆਂਦਾ ਵਜਨ ਤੋਲਣ ਵਾਲਾ, ਇਹ ਦੋ ਇਹ ਦੋ ਸੌ ਕਿਲੋ ਤੱਕ ਵਜਨ ਤੋਲ ਦਿੰਦਾ।
ਲਓ ਜੀ,
ਦੋ ਸੌ ਕਿਲੋ ਦਾ ਲੰਮਕ ਜਾਓ ਭਾਜੀ, ਨਾ ਚੱਲ ਜਾਓ, ਨਾ ਨਾ ਭਾਜੀ, ਚੱਲ ਜੂਗਾ, ਚੱਲ ਜੂਗਾ, ਚੱਲ ਜੂਗਾ।
ਲਓ ਬਾਈ ਮੈਂ ਲਮਕ ਜਾ ਇਹਦੇ ਨਾਲ, ਉੱਪਰੋਂ ਭਾਰ ਚੱਲ ਜੂ, ਡਿੱਗ ਨਾ ਜਾਵਾਂ ਕਿਤੇ। ਲੈ ਬਾਈ ਕਿਆ ਬਾਤ ਹੈ ਬਾਈ, ਮੇਰਾ ਤਾਂ ਹੈਗਾ ਪੈਂਹਠ ਸੱਤਰ ਕਿਲੋ।
ਦੋ ਸੌ ਕਿਲੋ ਤੱਕ ਵਜਨ ਤੋਲਦਾ ਪੂਰਾ। ਨਾ ਨਾ ਫਿਰ ਉਹਨੂੰ ਤਾਂ ਕੁਝ ਨਹੀਂ ਸਮਝਦਾ।
ਲਓ ਜੀ, ਇਹ ਕੀ ਪ੍ਰਾਈਸ ਰਹੂ ਵੀਰੇ ਦਾ?
ਪੰਜ ਸੌ ਰੁਪਏ ਦਾ ਵੱਡੇ ਵੀਰੇ, ਪੰਜ ਸੌ ਰੁਪਏ ਦਾ ਭਾਜੀ।
ਪੰਜ ਸੌ। ਤੇ ਇਹਦਾ ਕੀ ਪ੍ਰਾਈਸ ਦੱਸਿਆ ਸੀ ਮਸ਼ੀਨ ਦਾ ਤੁਸੀਂ?
ਇਹ ਪੈਂਤੀ ਸੌ ਰੁਪਏ ਦਾ ਭਾਜੀ।
ਪੈਂਤੀ ਸੌ ਰੁਪਏ ਦਾ।
ਕਾਰ ਵਾਸ਼
ਵੀਡੀਓ ਕੋਈ ਸ਼ੇਅਰ ਕਰਕੇ ਆਵੇ, ਦੇਖ ਕੇ ਆਵੇ, ਉਹਨੂੰ ਕੀ ਰੇਟ ਲੱਗੂਗਾ ਬਾਈ?
ਖਿੱਚ ਕੇ ਪਾਇਆ ਪਿਆ, ਪਹਿਲੇ ਹੀ ਪਾਇਆ ਪਿਆ, ਤੁਹਾਨੂੰ ਕਹਿਣ ਦੀ ਤੁਹਾਨੂੰ ਹੀ ਨਹੀਂ ਹੈ ਉਹਦਾ।
ਨਹੀਂ ਬਾਈ, ਛੂਟ ਦੇਣੀ ਪੈਣੀ ਆ, ਮੌਕੇ ਦੀ ਐਡਜਸਟਮੈਂਟ ਜ਼ਰੂਰ ਕਰਿਓ, ਠੀਕ ਆ।
ਜ਼ਰੂਰ ਵੀਰੇ, ਜ਼ਰੂਰ। ਆ ਰੈੱਡ ਹੋਰਸ ਜੀ ਆਪਣੇ ਕੋਲ ਡਰਿਲ ਆਂਦੀ ਹੈ, ਇਹ ਤੇਰਾਂ ਐਮ ਐਮ ਦੀ ਡਰਿਲ ਹੁੰਦੀ ਹੈ ਰੈੱਡ ਹੋਰਸ ਜੀ, ਤੇਰਾਂ ਐਮ ਐਮ ਦੀ ਡਰਿਲ ਹੈ।
ਲਓ ਜੀ, ਹੂੰ ਅੱਛਾ ਜੀ,
ਇਹ ਰਿਵਰਸ ਫਾਰਵਰਡ ਆਂਦੀ ਹੈ ਵੀਰੇ, ਮਤਲਬ ਦੋਨੋਂ ਪਾਸੇ ਚੱਲ ਜਾਂਦੀ ਹੈ।
ਅੱਛਾ ਜੀ, ਲਓ ਜੀ
ਤੇ ਇਹ ਬਹੁਤ ਹੀ ਹੈਵੀ ਕੁਆਲਿਟੀ ਦੇ pure original Red Horse brand ਦੀ ਹੁੰਦੀ ਹੈ।
ਬਾਈ, ਰੈੱਡ ਹਾਰਸ ਬ੍ਰਾਂਡ ਦੀ ਆ। ਬਾਈ ਕਹਿੰਦਾ ਐਸ ਰੋਕ ਵੀ ਚੱਲਦੀ ਆ ਤੇ ਐਸ ਰੋਕ ਵੀ ਚੱਲਦੀ ਆ, ਮਤਲਬ ਪੇਚ ਕੱਸਦੀ ਵੀ ਆ ਤੇ ਪੇਚ ਢਿੱਲੇ ਵੀ ਕਰਦੀ ਆ, ਖੋਲ ਵੀ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ, ਖੋਲਦੀ ਵੀ ਹੈ। ਹਾਂਜੀ ਹਾਂਜੀ।
ਲਓ ਜੀ, ਇਹ ਇਸ ਮਸ਼ੀਨ ਦੀ ਖਾਸੀਅਤ ਹੈ। ਬਾਈ ਕੀ ਪ੍ਰਾਈਸ ਰਹੂਗਾ ਇਹਦਾ?
ਇਹ ਵੀਰੇ ਪਿਛਲੇ ਸਾਲ ਅਸੀਂ ਬਾਰਾਂ ਸੌ ਤੇਰਾਂ ਸੌ ਰੁਪਏ ਸੇਲ ਕੀਤੀ ਸੀ, ਤੇ ਅਸੀਂ ਸਿਰਫ ਹੁਣ ਜਿਵੇਂ ਰੈੱਡ ਹੋਰਸ ਅਸੀਂ ਥੋੜੀ ਜਿਹੀ ਡਾਇਰੈਕਟ ਡਿਸਟ੍ਰੀਬਿਊਟਰ ਤੋਂ ਸਮਾਨ ਚੱਕਿਆ, ਹੁਣ ਅਸੀਂ ਸਾਰਾ ਕੁਝ ਲੈਸ ਕਰਕੇ ਪਾਇਆ।
ਹੂੰ ਸਮਾਨ ਲੈਂਦੇ ਹੋ।
ਜਿਵੇਂ ਪਹਿਲੇ ਪਿਛਲੇ ਸਾਲ ਅਸੀਂ ਬਾਰਾਂ ਤੇਰਾਂ ਸੌ ਰੁਪਏ ਸੇਲ ਕੀਤੀ ਹੈ, ਹੁਣ ਇਹ ਸਿਰਫ ਅਸੀਂ ਹਜ਼ਾਰ ਰੁਪਏ ਦੀ ਪਾਈ ਹੈ।
ਹੂੰ ਮੰਨ ਲਓ ਹਜ਼ਾਰ ਰੁਪਏ ਦੀ ਹੈ ਸਿਰਫ।
ਪੇ ਦੀ ਹੈ, ਤੇਰਾਂ ਐਮ ਐਮ ਦੀ ਹੈ, ਔਰ ਇਹ ਇਵੇਂ ਵਿਕਦੇ ਜਿਵੇਂ ਮੂੰਗਫਲੀਆਂ ਰੇਵੜੀਆਂ ਨਹੀਂ ਵਿਕਦੀਆਂ। ਸਭ ਤੋਂ ਰਨਿੰਗ ਪ੍ਰੋਡਕਟ ਹੈ ਸਾਡੀ ਦੁਕਾਨ ਦਾ, ਸਭ ਤੋਂ ਜ਼ਿਆਦਾ ਰਨਿੰਗ ਪ੍ਰੋਡਕਟ ਹੈ।
ਹੂੰ ਲਓ ਜੀ, ਕਰੋ ਚੈੱਕ। ਵਾਹ ਬਾਈ ਵਾਹ, ਠੀਕ ਹੈ ਜੀ, ਇੱਕ ਹਜ਼ਾਰ ਰੁਪਏ ਤੁਹਾਨੂੰ ਮਿਲ ਜੂ ਬਾਈ। ਚਲੋ ਜੀ,
ਉਸ ਉਸ ਤੋਂ ਬਾਅਦ ਇਹ ਵੱਡੀ ਆਂਦੀ ਹੈ, ਜਿਵੇਂ ਤੇਰਾਂ ਐਮ ਐਮ ਦੀ ਆ ਗਈ।
ਰੱਖ ਦਈਏ ਇੱਥੇ ਬਾਈ।
ਹਾਂਜੀ ਹਾਂਜੀ ਹਾਂਜੀ, ਜਿਵੇਂ ਉਹ ਤੇਰਾਂ ਐਮ ਐਮ ਦੀ ਆ ਗਈ, ਆ ਵੀਹ ਐਮ ਐਮ ਦੀ ਡਰਿਲ ਆ ਗਈ ਰੈੱਡ ਹੋਰਸ ਜੀ।
ਹੂੰ
ਜਿਵੇਂ
ਹਾਂ, ਇਹਦਾ ਇਹਦਾ ਦੂਜੀ ਆ ਗਈ ਉਹ ਜਿਹਨੂੰ ਹੈਮਰ ਕਹਿੰਦੇ ਆ।
ਹੈਮਰਿੰਗ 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 ਆ ਗਈ, ਹੈਮਰਿੰਗ ਡਰਿਲ ਆਂਦੀ ਹੈ ਵੀ ਰੈੱਡ ਹੋਰਸ ਦਾ ਪ੍ਰੋਡਕਟ ਹੁੰਦਾ ਬਿਲਕੁਲ ਰੈੱਡ ਹੋਰਸ ਬ੍ਰਾਂਡ।
ਆ ਹੈਮਰ ਡਰਿਲ ਕਰੋ ਜੀ ਚੈੱਕ ਤੁਸੀਂ। ਹੂੰ ਇਹ ਵੀ ਉਸੇ ਕੰਪਨੀ ਦੀ ਹੈ।
ਸਾਡੀ ਦੁਕਾਨ ਤੇ ਨੱਬੇ ਪਰਸੈਂਟ ਪ੍ਰੋਡਕਟ ਰੈੱਡ ਹੋਰਸ ਦਾ।
ਓਕੇ।
ਇਹਦੇ ਨਾਲ ਤਿੰਨ ਬਰਮੇ ਨਾਲ ਆਉਂਦੇ ਆ ਜੀ।
ਹੂੰ ਲਓ ਜੀ, ਆ ਆ ਗਏ ਜੀ ਤਿੰਨ ਬਰਮੇ ਨਾਲ।
ਹਾਂ, ਇਹ ਇਹ ਅਸੀਂ ਪਿਛਲੇ ਸਾਲ ਬਾਈ ਤੇਈ ਸੌ ਰੁਪਏ ਸੇਲ ਕੀਤੀ ਹੈ, ਤੇ ਡਾਇਰੈਕਟ ਡਿਸਟ੍ਰੀਬਿਊਟਰ ਤੋਂ ਲੈਣ ਕਰਕੇ ਅਸੀਂ ਹੁਣ ਸਿਰਫ ਅਠਾਰਾਂ ਸੌ ਪੰਜਾਹ ਰੁਪਏ ਦੀ ਪਾਈ ਹੈ ਵੀਰੇ।
ਅੱਛਾ, ਸਿਰਫ ਅਠਾਰਾਂ ਸੌ ਪੰਜਾਹ ਦੀ।
ਅਠਾਰਾਂ ਸੌ ਪੰਜਾਹ ਰੁਪਏ ਦੀ ਹੈ, ਵੀਹ ਐਮ ਐਮ ਦੀ ਹੈ।
ਕਿੰਨਾ ਲੈਸ ਕਰਤਾ ਪਿਛਲੇ ਸਾਲ ਨਾਲੋਂ?
ਪਿਛਲੇ ਚਾਰ ਸੌ ਰੁਪਏ ਪੀਸ ਲੈਸ ਹੋਇਆ ਭਾਜੀ, ਪੀਸ
ਚਾਰ ਸੌ ਰੁਪਏ ਪੀਸ ਆ ਜਿਹੜਾ ਲੈਸ ਹੋ ਗਿਆ ਜੀ। ਕਰੋ ਚੈੱਕ, ਇਹ ਹੈਗੀ ਜੀ ਰੈੱਡ ਹਾਰਸ ਦੀ।
ਇਸ ਬ੍ਰਾਂਡ ਦੀ
ਲਓ ਜੀ, ਪੂਰਾ ਵਧੀਆ ਬ੍ਰਾਂਡ ਹੈ। ਬਾਈ ਕਹਿੰਦਾ ਬਾਈ ਇਹਨਾਂ ਦੀ ਗਾਰੰਟੀ ਵੀ ਹੁੰਦੀ ਹੈ ਕੋਈ?
ਇੱਕ ਨੰਬਰ ਪ੍ਰੋਡਕਟ। ਨਹੀਂ, ਪਾਵਰ ਟੂਲ ਦੀ ਕਿਸੇ ਵੀ ਚੀਜ਼ ਦੀ ਨਹੀਂ ਆਉਂਦੀ, ਅਸੀਂ ਉਰੇ ਪੂਰੀ ਤਸੱਲੀ ਕਰਾ ਕੇ ਦਿੰਦੇ ਹਾਂ ਗਾਹਕ ਨੂੰ।
ਹੂੰ ਬਸ ਠੀਕ ਹੈ, ਚੈੱਕ ਕਰ, ਚੈੱਕ ਦੀ ਗਾਰੰਟੀ ਹੈ।
ਪੂਰੀ ਚੈੱਕ ਕਰਕੇ ਲੈ ਕੇ ਜਾਓ ਆਪਣਾ ਪ੍ਰੋਡਕਟ, ਕਿੱਥੋਂ ਵੀ ਆਏ ਹੋਏ ਨਹੀਂ, ਉਰੋਂ ਲੈਂਦੇ ਹੋ, ਉੱਥੋਂ ਵੀ ਲੈਂਦੇ ਹੋ, ਤਾਂ ਵੀ ਕੋਈ ਚੱਕਰ ਦੀ ਗੱਲ ਨਹੀਂ ਹੈ।
ਹੂੰ ਬਾਈ ਆਹ ਬਹੁਤ ਫਸਾ ਕੇ ਰੱਖੇ ਨੇ ਪਾਨੇ, ਇਹਦਾ ਕਿਵੇਂ ਆ, ਕੀ ਸੀ ਨਾ ਦੇਖੋ ਜੀ।
ਇਹ ਛੇ ਤੋਂ ਲੈ ਕੇ ਬੱਤੀ ਨੰਬਰ ਤੱਕ ਆਉਂਦਾ ਪੰਨਿਆਂ ਦਾ ਸੈੱਟ। ਇਹਦੇ ਚ ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਇਵੇਂ ਸੀਰੀਅਲ ਵਾਈਜ਼ ਸਾਰੇ ਬੱਤੀ ਨੰਬਰ ਤੱਕ ਸਾਰੇ ਨੰਬਰ ਹੁੰਦੇ ਆ।
ਹੂੰ
ਤੇ ਉਹ ਉਹ ਬਾਜ਼ਾਰ 'ਚ ਪੰਜ ਸੱਤ ਸੌ, ਅੱਠ ਸੌ, ਨੌ ਸੌ ਸਾਰਾ ਵਿਕਦਾ, ਆਪਣੇ ਕੋਲੇ ਛੇ ਸੌ ਪੰਜਾਹ ਰੁਪਏ ਦੀ ਰੇਂਜ ਦਾ।
ਅੱਛਾ, ਕਿੰਨੇ ਦਾ ਪੈ ਜੂ ਇਹ? ਲਓ ਜੀ, ਆ ਛੇ ਸੌ ਪੰਜਾਹ ਰੁਪਏ ਦੇ ਵਿੱਚ ਆ ਸਾਰੇ ਪਾਨੇ ਤੁਹਾਨੂੰ ਮਿਲਣੇ ਨੇ।
ਤੇ ਤਕਰੀਬਨ ਸਾਰੇ ਨੰਬਰ ਜੇ ਆ ਗਏ ਇਹਦੇ 'ਚ ਹਨਾ।
ਸਾਰੇ ਬੱਤੀ ਆ। ਨੇਲ ਗਨ ਬੜੀ ਚੱਲੀ ਹੈ ਅੱਜ ਕੱਲ੍ਹ ਰਿਪਟਾਂ ਲਾਉਣ ਵਾਲੀ। ਇਹ ਨੇਲ ਗਨ ਆਉਂਦੀ ਹੈ ਤੇ ਇਹ ਜਿਵੇਂ ਆਪਣੇ ਕਹਿ ਲਓ ਲੱਕੜ ਦੇ ਭਰਾ ਆ, ਉੱਪਰ ਜਿਹੜੇ ਉਹ ਲੱਕੜ ਦਾ ਕੰਮ ਕਰਦੇ ਆ, ਉਹ ਉੱਪਰ ਲਾਉਂਦੇ ਨੇ ਸੀਲਿੰਗ ਦੇ, Down ceiling sorry, ਹਾਂ, ਉਹਦੇ ਵਾਸਤੇ ਇੱਕ ਨੰਬਰ ਪ੍ਰੋਡਕਟ ਹੈ।
ਹੂੰ ਹੂੰ Down ceiling. ਹੂੰ ਬਾਈ ਡਾਊਨ ਸੀਲਿੰਗ ਵਾਲਿਆਂ ਵਾਸਤੇ ਆ ਗਈ ਇਹ। ਨੇਲ ਗਨ ਕਹਿੰਦੇ ਇਹਨੂੰ ਬਾਈ।
ਨੇਲ ਕੈਲ ਕਹਿੰਦੇ ਬੱਤੀ ਬੋਰ ਦਾ ਅਸਲਾ ਅਸੀਂ ਇਹਨੂੰ ਕਹਿੰਦੇ ਆ।
ਆ ਜਿਹੜੀਆਂ ਨਾ ਆ ਜਿਹੜੀਆਂ ਨਾ ਆ ਲਾਉਣ ਵਾਸਤੇ ਜਿਹੜੀਆਂ ਰਿਪਟਾਂ ਲਾਈ ਦੀਆਂ ਨੇ, ਇਹ ਰਿਪਟਾਂ ਲਾਉਣ ਵਾਸਤੇ ਆ ਜੀ।
ਹਾਂ, ਰਿਪਟਾਂ
ਇਹਦਾ ਕੀ ਪ੍ਰਾਈਸ ਰਹੂਗਾ ਬਾਈ?
ਇਹ ਚਾਰ ਸੌ ਪੰਜਾਹ ਰੁਪਏ ਦੀ ਰਹਿੰਦੀ ਹੈ। ਇਹ ਤੁਹਾਡੇ ਉੱਥੇ ਜਿਵੇਂ ਆਮ ਲੋਕਲ ਪਿੰਡਾਂ 'ਚ ਕਹਿ ਲਓ ਅੱਠ ਸੌ ਹਜ਼ਾਰ ਰੁਪਏ ਦੀ ਸੇਲ ਹੋ ਰਹੀ ਹੈ ਇਸ ਟਾਈਮ ਅੱਜ ਦੀ ਡੇਟ 'ਚ।
ਹੂੰ ਹੂੰ ਬਾਈ ਚਾਰ ਸੌ, ਸਾਢੇ ਚਾਰ ਸੌ ਦੀ, ਚਾਰ ਸੌ ਪੰਜਾਹ ਕਹਿ ਲਓ ਜਾਂ ਸਾਢੇ ਚਾਰ ਸੌ, ਗੱਲ ਇੱਕ ਹੀ ਆ।
ਸਾਢੇ ਚਾਰ ਸੌ ਰੁਪਏ ਦੀ
ਆਹ ਕਰੋ ਚੈੱਕ ਜੀ। ਲੈ ਬਾਈ ਕਿਆ ਹੀ ਬਾਤਾਂ ਨੇ ਬਾਈ।
ਇੱਕ ਨੰਬਰ ਪ੍ਰੋਡਕਟ ਹੈ ਬਿਲਕੁਲ। ਉਸ ਤੋਂ ਬਾਅਦ ਆਪਣੇ ਕੋਲ ਡੋਂਗਚੈਂਗ ਦੀ ਮਸ਼ੀਨ ਆ ਜਾਂਦੀ ਆ। ਚੀਜ਼ ਆ ਨਟ ਖੋਲਣ ਦੀ ਮਸ਼ੀਨ ਆਉਂਦੀ ਹੈ, ਡੋਂਗਚੈਂਗ ਬ੍ਰਾਂਡ ਦੀ ਹੁੰਦੀ ਹੈ ਤੇ ਇਹ ਬੱਤੀ ਨੰਬਰ ਤੱਕ ਨਟ ਖੋਲ ਦਿੰਦੀ ਹੈ।
ਅੱਛਾ ਅੱਛਾ ਜੀ,
ਯੂਜ਼ ਜ਼ਿਆਦਾ ਫੋਰ ਵੀਲ ਵਾਲੇ ਕਰਦੇ ਆ, ਗੱਡੀਆਂ ਵਾਲੇ ਸਭ।
ਅੱਛਾ ਅੱਛਾ।
ਹਾਂ,
ਨਹੀਂ ਇਹ ਵੈਸੇ ਗੱਡੀਆਂ ਵਿੱਚ ਹੀ ਖੋਲ ਸਕਦੇ ਆ ਇਹਦੇ ਨਾਲ ਨਟ ਕਿ?
ਤੁਸੀਂ ਗੱਡੀਆਂ ਦੇ ਖੋਲੋ, ਮੋਟਰਸਾਈਕਲਾਂ ਦੇ, ਟਰੈਕਟਰਾਂ ਦੇ, ਟਰਾਲੀਆਂ ਦੇ, ਪਰ ਬੱਤੀ ਨੰਬਰ ਤੱਕ ਮੰਨ ਕੇ ਚੱਲੋ ਪੂਰਾ ਭਾਜੀ ਘੱਟੋ ਘੱਟ।
ਹੂੰ ਅੱਛਾ।
ਹਾਂ,
ਲਓ ਜੀ, ਇਹ ਬੱਤੀ ਨੰਬਰ ਤੱਕ ਆ ਜਿਹੜਾ, ਵੇਖੋ ਇਹਦੇ ਅੱਗੇ ਬਰਮਾ ਲੱਗਾ ਕਹਿ ਲਓ, ਇਹ ਗੋਟੀ ਇਹ ਖੋਲ ਦੂਗੀ ਨਟ ਜਿਹੜੀ।
ਗੋਟੀ। ਹਾਂਜੀ ਹਾਂਜੀ,
ਯੋਰ ਵੀਰੇ ਕਿਵੇਂ ਗਰਮ ਗੁਰਮ ਤੇ ਨਹੀਂ ਹੁੰਦੀ?
ਪੂਰਾ ਡੋਂਗਚੈਂਗ ਭਾਜੀ ਬ੍ਰਾਂਡ ਆ ਗਿਆ। ਹਾਂ ਹਾਂ,
ਹੂੰ ਲਓ ਜੀ, ਕਰੋ ਚੈੱਕ ਸਾਰਾ ਤੁਸੀਂ। ਲੈ ਬਾਈ, ਕਿੰਨੇ ਦੀ ਇਹ?
ਇਹ ਪੈਂਤੀ ਸੌ ਰੁਪਏ ਦੀ ਹੈ ਵੱਡੇ ਵੀਰੇ, ਪੈਂਤੀ ਸੌ ਰੁਪਏ।
ਪੈਂਤੀ ਸੌ ਦੀ। ਭਾਰੀ ਵੀ ਬਹੁਤ ਆ, ਤਿੰਨ ਕਿਲੋ ਤੋਂ ਉੱਪਰ ਆ ਬਾਈ ਇਹ, ਤਿੰਨ ਸਾਢੇ ਸਾਢੇ ਤਿੰਨ ਕਿਲੋ।
ਬਹੁਤ ਭਾਰ, ਸਾਢੇ ਤਿੰਨ ਕਿਲੋ ਇਹਦਾ ਆਪਣਾ ਪਲੱਸ ਵਜਨ ਹੈ।
ਹੂੰ ਬਾਈ ਆ ਟੈਚੀ ਟੂਚੀ ਇਹ ਕਈ ਲਈ ਫਿਰਦਾ, ਦੇਖੋ ਯਾਰ। ਹੂੰ ਹੈ ਹਾਂ ਕਰਵਾ ਦਾਂਗੇ ਜਰੂਰ ਜੀ। ਆ ਲਓ ਜੀ, ਆ ਕਰੋ ਚੈੱਕ ਜੀ। ਇਹ ਇਹ ਕਿਵੇਂ ਹੈ ਜੀ?
ਆ ਆਪਣੇ ਕੋਲ ਸਕਰੂ ਡਰਿਲ ਆਉਂਦੀ ਹੈ ਤੇ ਮੰਨ ਕੇ ਚੱਲੋ ਇਹਦੇ ਨਾਲ ਦੋ ਬੈਟਰੀਆਂ, ਇੱਕ ਚਾਰਜਰ ਹੁੰਦਾ ਨਾਲ, ਸਕਰੂ ਪੇਚ ਕੱਸਣ ਵਾਲੀ ਹੈ।
ਹੂੰ ਅੱਛਾ। ਲਓ ਜੀ, ਇਹ ਬੈਟਰੀ ਤੇ ਚੱਲਦੀ ਹੈ, ਕੋਈ ਤਾਰ ਨਹੀਂ ਲੱਗੀ ਹੋਈ। ਆਹ ਲਓ ਜੀ, ਇਹ ਕੱਸਦੀ। ਅੱਛਾ ਬਈ, ਇਹ ਟਾਰਚ ਵੀ ਲੱਗੀ ਹੋਈ ਹੈ।
ਹਾਂਜੀ ਹਾਂਜੀ, ਪ੍ਰੋਡਕਟ ਇੱਕ ਤੋਂ ਇੱਕ ਪ੍ਰੋਡਕਟ ਆਉਂਦਾ ਇਹਦੇ ਤਾਂ।
ਹੂੰ ਕਿਆ ਬਾਤ ਹੈ ਬਾਈ।
ਇਹ ਇਨਕੋ ਬ੍ਰਾਂਡ ਦਾ ਗ੍ਰਾਈਂਡਰ ਆਉਂਦਾ ਸਾਡੇ ਕੋਲ, ਇਨਕੋ ਬ੍ਰਾਂਡ ਦਾ ਬੈਟਰੀ ਵਾਲਾ ਗ੍ਰਾਈਂਡਰ ਹੈ, ਵਾਇਰਲੈਸ, ਕੋਰਡਲੈਸ ਜਿਹਨੂੰ ਆਪਾਂ ਕਹਿ ਦਿੰਦੇ ਆ।
ਅੱਛਾ। ਹੂੰ ਹੂੰ ਅੱਛਾ,
ਆ ਦੇਖੋ, ਇਹਦੇ ਨਾਲ ਗ੍ਰਾਈਂਡਰ ਆ ਗਿਆ, ਇੱਕ ਬੈਟਰੀ, ਇੱਕ ਚਾਰਜਰ।
ਇਹ ਵੀ ਚਾਰਜ ਹੁੰਦਾ ਬਾਈ?
ਇਹ ਵੀ ਚਾਰਜਰ ਹੁੰਦਾ ਵੱਡੇ ਵੀਰੇ।
ਲਓ ਜੀ,
ਆ ਦੇਖੋ, ਆ ਚੀਜ਼ ਆਉਂਦੀ ਹੈ ਜੀ। ਆ ਇਹਦੇ ਇਹਦੇ ਇਨਕੋ ਬ੍ਰਾਂਡ ਦੇ ਪੱਥਰ ਨਾਲ ਆਉਂਦੇ।
ਕਿਆ ਬਾਤ ਹੈ। ਇਹ ਹੁਣ ਹੁਣ ਬਾਈ ਬੰਦ ਕਰੀਏ ਇਹਨੂੰ, ਚੱਲਣਾ ਪਵੇ।
ਨਹੀਂ, ਬੰਦ ਹੈ ਵੀਰੇ, ਬੈਟਰੀ ਹਜੇ ਲਾਈ ਨਹੀਂ ਆਪਾਂ ਨੇ ਬੈਟਰੀ।
ਅੱਛਾ, ਇਹ ਬੈਟਰੀ ਚ ਅੱਡ ਪੈਂਦੀ ਹੈ।
ਹਾਂ, ਇਹਦੇ 'ਚ ਜੰਬੋ ਡਾਇਨਾਸੌਰ ਬੈਟਰੀ ਹੁੰਦੀ ਹੈ ਚਾਰ ਐਂਪੀਅਰ ਦੀ।
ਅੱਛਾ ਅੱਛਾ। ਹੂੰ ਕਿੰਨੇ ਦਾ ਇਹ?
ਇਹ ਚਾਰ ਹਜ਼ਾਰ ਰੁਪਏ ਦਾ ਵੱਡੇ ਵੀਰੇ, ਚਾਰ ਹਜ਼ਾਰ ਰੁਪਏ ਦਾ ਜੀ।
ਲਓ ਜੀ, ਕਿਆ ਟੂਲ ਨੇ ਤੇ ਕਿਆ ਹੀ ਬਾਤਾਂ ਨੇ।
ਟੂਲ ਤਾਂ ਬਹੁਤ ਆਈਟਮ ਹੈ, ਮੈਂ ਕਹਿੰਦਾ ਰੇਂਜ ਹੀ ਨਹੀਂ ਪੂਰੀ ਹੁੰਦੀ, ਰੋਜ਼ ਗਾਹਕ ਨਵੀਂ ਚੀਜ਼ ਦੀ ਡਿਮਾਂਡ ਕਰਦਾ ਰੋਜ਼।
ਹੂੰ ਬਾਈ ਤੋਲ ਕੇ ਵਾਲੀ ਗੱਲ ਸੁਣੀ ਸੀ ਇੱਕ, ਚਾਬੀਆਂ,ਪਾਨੇ, ਉਹ ਹੈਗਾ ਸਿਸਟਮ ਆਪਣਾ?
ਹਾਂ, ਤੋਲ ਕੇ ਅੱਗੇ ਪਈਆਂ ਵੱਡੇ ਵੀਰੇ।
ਵਿਖਾਓ, ਆ ਜਾਓ ਬਾਈ, ਤੋਲ ਕੇ ਵਾਲੀਆਂ ਚੀਜ਼ਾਂ ਦਿਖਾਉਂਦੇ ਆ ਤੁਹਾਨੂੰ, ਕਿਉਂਕਿ ਵੀਡੀਓ ਦੇ ਵਿੱਚ ਮੇਰਾ ਇਹ ਮੋਟਿਵ ਹੈ ਵੀ ਸਾਰਾ ਕੁਝ ਦਿਖਾ ਦਈਏ।
ਆਹ ਦੇਖੋ ਭਾਜੀ, ਆ ਜਾਓ। ਆ ਇਹ ਗੋਟੀ ਆਂਦੀ ਹੈ ਤੋਲ ਕੇ, ਇਹ ਵੀਨਸ ਬ੍ਰਾਂਡ ਦੀ ਗੋਟੀ ਹੈ, ਕੰਪਨੀ ਦਾ ਰਿਜੈਕਟ ਮਾਲ ਹੁੰਦਾ ਹੈ।
ਆਏ ਹਾਏ, ਲਓ ਜੀ, ਕਰੋ ਚੈੱਕ।
ਵੀਨਸ ਬ੍ਰਾਂਡ ਦੀ ਗੋਟੀ ਹੈ, ਕੰਪਨੀ ਦਾ ਰਿਜੈਕਟ ਮਾਲ ਹੁੰਦਾ, ਤੋਲ ਕੇ ਦੇਣੇ ਚਾਰ ਸੌ ਰੁਪਏ ਕਿਲੋ।
ਆਹ ਦੇਖੋ ਜੀ, ਤੋਲ ਕੇ ਲੈ ਜਾਓ ਬਈ ਗੋਟੀਆਂ ਇਹ,
ਤੇ ਇਹਦੇ ਚ ਮੰਨ ਕੇ ਚੱਲੋ ਆਪਣੇ ਤੋਂ ਅੱਠ ਨੰਬਰ ਤੋਂ ਲੈ ਕੇ ਪਚਵੰਜਾ ਨੰਬਰ ਤੱਕ ਸਾਰੇ ਸਾਈਜ਼ ਆ।
ਤੁਹਾਡਾ ਭਲਾ ਹੋ ਜੇ। ਲੈ ਬਈ, ਵੱਡੇ ਵੱਡੇ ਸਾਈਜ਼ ਸਾਰੇ, ਵੀਡੀਓ ਸਾਫ਼ ਆਈ ਜਾਂਦੀ ਆ।
ਹਾਂ,
ਲਓ ਜੀ, ਵੱਡੇ ਸਾਈਜ਼ ਨੇ ਸਾਰੇ।
ਪਚਵੰਜਾ ਨੰਬਰ ਤੱਕ ਇੱਕ ਨੰਬਰ ਪ੍ਰੋਡਕਟ ਹੈ। ਬਾਕੀ ਇਹ ਚਾਬੀਆਂ ਆ ਜਾਂਦੀਆਂ, ਚਾਬੀਆਂ ਦੋ ਸੌ ਰੁਪਏ ਕਿਲੋ ਹੈ।
ਇਹ ਵੀ ਤੋਲ ਕੇ।
ਜਿਵੇਂ ਇਹ ਜਿਵੇਂ ਚਾਬੀਆਂ ਸਾਡੇ ਕੋਲ ਤਾਂ ਆਉਂਦੀਆਂ ਜਿਵੇਂ ਕੰਪਨੀ ਦਾ ਰਿਜੈਕਟ ਮਾਲ ਹੁੰਦਾ, ਜਿਵੇਂ ਵੀਨਸ ਬ੍ਰਾਂਡ ਦਾ ਮਾਲ ਹੈ।
ਲਓ ਜੀ, ਆ ਆ ਕਰੋ ਚੈੱਕ ਤੁਸੀਂ ਯਾਰ, ਆ ਆ ਆ ਲਓ, ਆ ਕਰੋ ਚੈੱਕ ਜੀ। ਇਹ ਸਭ ਤੋਲ ਕੇ ਮਿਲਣਾ ਤੁਹਾਨੂੰ ਮਾਲ ਬਾਈ ਜੀ, ਤੋਲ ਕੇ। ਕਰੋ ਚੈੱਕ। ਲਿਆ ਯਾਰ, ਕਿਹੜਾ ਨੇੜਿਓਂ ਦਿਖਾ ਬਾਈ ਓਏ।
ਲਓ ਦੇਖੋ ਜੀ, ਇਹ ਸਾਰਾ ਮਾਲ ਤੋਲ ਕੇ ਮਿਲੂਗਾ। ਚਾਬੀਆਂ ਹੀ ਚਾਬੀਆਂ,ਪਾਨੇ ਵੀ ਵਿੱਚ ਹੈਗੇ ਨੇ ਬਾਈ।
ਸਾਰਾ ਕੁਝ ਹੈਗਾ ਵੱਡੇ ਵੀਰੇ, ਸਾਰਾ ਕੁਝ ਹੈਗਾ।
ਲਓ ਜੀ, ਆਹ ਦੇਖੋ ਤੁਸੀਂ।
ਆਪਣਾ ਤਾਂ ਇੰਪੋਰਟਡ ਘਾਣਾ ਆਏ ਆ, ਕੁਹਾੜੀਆਂ ਆਈਆਂ।
ਹੂੰ ਆਹ ਦੇਖੋ ਜੀ, ਘਣ ਚੈੱਕ ਕਰੋ ਤੁਸੀਂ।
ਆ ਦੇਖੋ, ਆ ਹਸਕੀ ਬ੍ਰਾਂਡ ਦਾ ਘਾਣਾ ਹੈ, imported made in U S A ਦਾ ਹੈ। ਤੁਸੀਂ ਭਾਵੇਂ ਨੈਟ ਤੇ ਸਰਚ ਕਰ ਲਓ, ਨਵਾਂ ਘੱਟੋ ਘੱਟ ਪੱਚੀ ਤੀਹ ਹਜ਼ਾਰ ਰੁਪਏ ਦਾ ਹੈ।
ਅੱਛਾ
ਸਾਡੇ ਕੋਲ ਤੋਲ ਕੇ ਹੁੰਦਾ, ਫਾਈਬਰ ਵਾਲਾ ਚਾਰ ਸੌ ਰੁਪਏ ਕਿਲੋ, ਲੱਕੜ ਵਾਲਾ ਤਿੰਨ ਸੌ ਰੁਪਏ ਕਿਲੋ।
ਅੱਛਾ ਜੀ। ਹੂੰ ਇਹਦਾ ਬਈ ਮੁੱਠਾ ਇਹ ਆ ਜਿਹੜਾ ਇਹਦਾ ਡੱਡਾ ਇਹਦਾ।
ਨਿਕਲਦਾ ਹੀ ਨਹੀਂ ਵੀਰੇ, ਨਿਕਲਦਾ ਹੀ ਨਹੀਂ। ਪੁਸ਼ਟਾਂ ਯਾਦ ਕਰ, ਪੁਸ਼ਟਾਂ ਵਰਤਣੀਆਂ ਪੁਸ਼ਟਾਂ ਲੋਕਾਂ ਦੀਆਂ।
ਅੱਛਾ ਅੱਛਾ ਜੀ, ਝੰਜਟ ਹੀ ਖਤਮ ਬਾਈ ਕੱਢਣ ਕੁੱਢਣ ਵਾਲਾ ਹਨਾ।
ਇੰਨਾ ਪ੍ਰੋਡਕਟ ਘੈਂਟ ਪ੍ਰੋਡਕਟ ਹੈ, ਹੱਲ ਹੀ ਕੋਈ ਨਹੀਂ।
ਆ ਬਾਈ ਬਾਈ ਇੱਧਰ ਟਾਪ ਲਿੰਕਾਂ ਪਈਆਂ ਨੇ, ਇਹਨਾਂ ਬਾਰੇ ਦੱਸ ਯਾਰ ਬਾਈ, ਕਿਹੜੇ ਕਿਹੜੇ ਟਰੈਕਟਰ ਦੀ ਅਵੇਲੇਬਲ ਹੈ ਆਪਣੇ ਕੋਲ?
ਉਸ ਤੋਂ ਟਾਪਰਿੰਗ ਗੇਟ ਆਪਣੇ ਤਾਂ ਵੈਸੇ ਸਾਰੇ ਟਰੈਕਟਰਾਂ ਦੀ ਮਿਲ ਜਾਂਦੀ ਹੈ।
ਹੂੰ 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 ਹੂੰ
ਮੰਨ ਕੇ ਚੱਲੋ ਤੁਸੀਂ ਆਪਣੇ ਤੋਂ ਜੌਂਡੀਅਰ, ਹੋਲੈਂਡ, ਮੈਸੀ ਕੰਪਨੀਆਂ ਦਾ ਜ਼ਿਆਦਾਤਰ ਤਕਰੀਬਨ ਰਿਜੈਕਟ ਮਾਲ ਹੀ ਹੁੰਦਾ ਹੈ ਸਾਰਾ।
ਹੂੰ ਅੱਛਾ, ਰਿਜੈਕਟ ਦੇ ਵਿੱਚ ਬਾਈ ਇੱਕ ਕਲੀਅਰ ਕਰ ਦਿਓ ਵੀ ਇਹ ਰਿਜੈਕਟ ਵਾਲਾ ਕੀ ਸਿਸਟਮ, ਵੀ ਇਹ ਕੰਮ ਨਹੀਂ ਸਹੀ ਕਰਦਾ ਤਾਂ ਰਿਜੈਕਟ ਹੈ, ਜਾਂ ਕੋਈ ਰੰਗ ਦਾ ਜਾਂ ਕੋਈ?
ਹਾਂ, ਆਪਣੇ ਤੋਂ ਸਾਰਾ ਕੰਪਨੀਆਂ ਦਾ ਰਿਜੈਕਟ। ਨਹੀਂ ਨਹੀਂ, ਪਹਿਲੀ ਗੱਲ ਤਾਂ ਇਸ ਤੇ ਰੰਗ ਨਹੀਂ ਵੱਜਿਆ ਹੁੰਦਾ।
ਹੂੰ
ਜਿਵੇਂ ਆਹ ਦੇਖੋ ਵੈਲਡਿੰਗ ਦੇ, ਜਿਵੇਂ ਵੈਲਡਿੰਗ ਗਲਤ ਹੋਈ ਪਈ ਹੈ ਇੱਧਰ, ਪਰ ਇਹਦੇ ਇਹ ਚੀਜ਼ਾਂ ਕਰਕੇ ਕੰਪਨੀ ਰਿਜੈਕਟ ਕਰਦੀ ਹੈ।
ਅੱਛਾ, ਇਹ ਚੀਜ਼ ਦੀ ਰਿਜੈਕਸ਼ਨ ਹੁੰਦੀ, ਕੰਮ ਸਹੀ ਕਰਦੀਆਂ ਚੀਜ਼ਾਂ।
ਕੰਮ ਤਾਂ ਇੱਕ ਨੰਬਰ ਪ੍ਰੋਡਕਟ ਹੈ। ਰੋਜ਼ ਇੱਧਰ ਦਾ ਮਾਰਕੀਟ ਨੱਬੇ ਪਰਸੈਂਟ ਸਮਾਨ ਹੀ ਇਹੀ ਵਿਕਦਾ ਸਾਰਾ।
ਹੂੰ ਆ ਫੱਟੀਆਂ ਫੁੱਟੀਆਂ ਬਾਈ ਸਾਰਾ ਕੁਝ ਦਿਖਾ ਦਿਓ ਤੁਸੀਂ।
ਕੰਪਨੀ ਦਾ ਸਾਰਾ ਰਿਜੈਕਟ ਮਾਲ ਆਉਂਦਾ ਸਾਡੇ ਕੋਲ। ਅਸੀਂ ਨਵਾਂ ਸਮਾਨ ਘੱਟ ਕੋਸ਼ਿਸ਼ ਕਰਦੇ ਹਾਂ ਘੱਟ ਹੀ ਵੇਚੀਏ, ਜਿਹੜਾ ਦੇਸੀ ਪ੍ਰੋਡਕਟ ਆਉਂਦਾ ਅਸੀਂ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ ਨਹੀਂ ਨਹੀਂ ਠੀਕ ਆ ਬਾਈ।
ਆਪਣੇ ਕੋਲ ਪੇਂਟ ਗੰਨਾਂ ਆਈਆਂ ਪਈਆਂ ਨੇ।
ਲਿਆਓ ਜੀ ਦਿਖਾਓ ਬਾਈ। ਆ ਪੇਂਟ ਵਾਲੀ ਗੰਨ ਦਾ ਬਹੁਤ ਅੱਜ ਕੱਲ ਚੱਲਿਆ ਵੀ ਘਰੇ ਰੰਗ ਰੁੰਗ ਮਾਰ ਲੈਂਦੇ ਆ ਦਰਵਾਜ਼ਿਆਂ ਨੂੰ ਹਨਾ।
ਆ ਮੈਂ ਤੁਹਾਨੂੰ, ਹਾਂ, ਇਹ ਇਹ ਵੈਡਫੋ ਬ੍ਰਾਂਡ ਦੀ ਪੇਂਟ ਗੰਨ ਹੈ।
ਲੈ ਬਾਈ ਦਿਖਾਣ ਲੱਗਾ। ਅੱਛਾ
ਇਹ ਸਭ ਤੋਂ ਜ਼ਿਆਦਾ ਰਨਿੰਗ ਚ ਹੈ ਇਸ ਟਾਈਮ, ਸਭ ਤੋਂ ਜ਼ਿਆਦਾ।
ਅੱਛਾ ਜੀ, ਹਾਂ ਇੱਥੇ ਜੇ ਬਾਈ, ਹਾਂ ਇੱਥੇ ਚਾਨਣਾ ਬਈ, ਇੱਥੇ ਦਿਖਾ।
ਆ ਦੇਖ, ਇਹ ਵੈਡਫੋ ਬ੍ਰਾਂਡ ਬ੍ਰਾਂਡ ਦੀ ਪੇਂਟ ਗੰਨ ਆਉਂਦੀ ਹੈ।
ਹੂੰ
ਇਹਦੇ ਚ ਅੱਠ ਸੌ ਐਮ ਐਲ ਪੇਂਟ ਪੈਂਦਾ ਤੇ ਸਭ ਤੋਂ ਰਨਿੰਗ ਪ੍ਰੋਡਕਟ ਹੋਇਆ ਹੁਣ ਤੱਕ ਦਾ ਦੁਕਾਨ ਦਾ, ਸਭ ਤੋਂ ਜ਼ਿਆਦਾ ਰਨਿੰਗ।
ਅੱਛਾ
ਹਰ ਕੋਈ ਲੈ ਕੇ ਗਿਆ ਇਹਨੂੰ। ਕਿਸੇ ਨੇ ਘਰ ਰੰਗਣਾ, ਰੇੜੀ ਰੰਗਣੀ ਹੈ, ਰਿਕਸ਼ਾ ਰੰਗਣਾ, ਗੇਟ ਰੰਗਣਾ, ਟਰੈਕਟਰ ਰੰਗਣਾ, ਟਰਾਲੀ ਰੰਗਣੀ ਹੈ।
ਅੱਛਾ, ਲਓ ਜੀ ਆਹ ਚੈੱਕ ਕਰੋ ਤੁਸੀਂ ਬਾਈ। ਇਹ ਚਾਰਜ ਵੀ ਹੋ ਜਾਂਦੀ ਕਿ ਸਿੱਧਾ ਡਾਇਰੈਕਟ ਚੱਲਦੀ?
ਨਹੀਂ ਨਹੀਂ, ਸਿੱਧਾ ਡਾਇਰੈਕਟ ਬਿਜਲੀ ਨਾਲ ਚੱਲਦੀ ਹੈ, ਚਾਰਜਰ ਵਾਲਾ ਕੋਈ ਝੰਜਟ ਨਹੀਂ ਹੈ।
ਅੱਛਾ, ਤੇ ਇਹ ਜਿਵੇਂ ਹੁਣ ਮੰਨ ਲਓ ਆਪਾਂ ਇੱਕ ਰੰਗ ਪਾ ਲਿਆ ਆਹ ਡੱਬੀ ਦੇ ਵਿੱਚ, ਅੱਛਾ ਮਤਲਬ ਪ੍ਰੋਪਰ ਰੰਗ ਨਿਕਲ ਜਾਂਦਾ ਵਿੱਚੋਂ।
ਹਾਂ ਹਾਂ, ਇਹ ਫਿਰ ਥਿਨਰ ਨਾਲ ਸਾਫ਼ ਕਰਨੀ ਪੈਂਦੀ ਹੈ ਡੱਬੀ, ਥਿਨਰ ਆਂਦਾ ਸਾਰਾ ਵੀਰੇ ਸਾਰਾ।
ਠੀਕ ਆ ਬਾਈ, ਤੇ ਇਹ ਕਿੰਨੇ ਦੀ ਹੈ ਇਹ?
ਪੰਦਰਾਂ ਸੌ ਰੁਪਏ ਦੀ ਹੈ। ਪਿਛਲੇ ਸਾਲ ਅਸੀਂ ਇਹ ਅਠਾਰਾਂ ਸੌ ਦੋ ਹਜ਼ਾਰ ਰੁਪਏ ਸੇਲ ਕੀਤੀ ਹੈ। ਇਹ ਅੱਜ ਵੀ ਦੋ ਹਜ਼ਾਰ ਬਾਈ ਸੌ ਦੀ ਸੇਲ ਹੁੰਦੀ ਹੈ ਲੋਕਲ ਪਿੰਡਾਂ 'ਚ।
ਹੂੰ ਇਹ ਪੰਦਰਾਂ ਸੌ ਦੀ ਮਿਲ ਜੂਗੀ ਜੀ ਬੈੱਡ ਫੋਰਡ।
ਪੰਦਰਾਂ ਸੌ ਦੀ ਵੈਡਫੋ ਬ੍ਰਾਂਡ ਦੀ ਓਰੀਜਨਲ ਗਨ ਹੈ, ਬਾਰਕੋਡ ਦਾ ਨਾਲ ਹੀ ਲੱਗਿਆ ਹੁੰਦਾ। ਹਾਂ, ਬਿਲਕੁਲ ਚਮਚਮ ਕਰਦਾ ਪ੍ਰੋਡਕਟ।
ਕਿਆ ਬਾਤ ਹੈ ਜੀ, ਚੀਜ਼ ਨਹੀਂ ਬਾਈ ਨੇ ਕੋਈ ਮਾੜੀ ਰੱਖੀ ਹੈਗੀ।
ਦੇਸੀ ਪ੍ਰੋਡਕਟ ਨਹੀਂ ਸੇਲ ਕਰਦੇ, ਕੋਸ਼ਿਸ਼ ਕਰਦੇ ਹਾਂ ਵਧੀਆ ਪ੍ਰੋਡਕਟ ਹੀ ਕਸਟਮਰ ਨੂੰ ਦਈਏ।
ਆ ਲਓ ਜੈਕ ਆ ਗਿਆ ਜੀ।
ਪੰਜਾਹ ਟਨ ਦਾ ਜੈਕ ਹੁੰਦਾ ਹੈ।
ਅੱਛਾ ਜੀ, ਪੰਜਾਹ ਟਨ ਦਾ ਜੈਕ ਆ ਗਿਆ ਜੀ।
ਮੰਨ ਕੇ ਚੱਲੋ ਚਾਰ, ਅੱਠ, ਬਾਰਾਂ, ਬਾਰਾਂ ਇੰਚ ਥੱਲੇ ਆ, ਬਾਰਾਂ ਇੰਚ ਉੱਪਰ ਖੁੱਲ ਜਾਂਦਾ। ਟੋਟਲ ਚੌਵੀ ਇੰਚ ਦਾ ਜੈਕ ਹੋ ਗਿਆ।
ਹੂੰ ਅੱਛਾ ਜੀ, ਦੋ ਫੁੱਟ ਦਾ ਜੈਕ ਹੋ ਗਿਆ ਜੀ।
ਟਰੈਕਟਰ, ਟਰਾਲੀ, ਕੰਬਾਈਨਸ ਤੇ ਸਭ ਤੋਂ ਬੈਸਟ ਆਈਟਮ ਹੈ। ਹਾਂ, ਮੰਨ ਕੇ ਚੱਲੋ ਤੁਹਾਡਾ ਆਮ ਪੰਜਾਹ ਟਨ ਵਜਨ ਚੱਕ ਦਿੰਦਾ ਹੈ।
ਹੂੰ
ਪੰਜਾਹ ਟਨ ਦਾ ਸਿਰਫ ਹਜ਼ਾਰ ਰੁਪਏ ਦਾ। ਉਹ ਕਿੱਥੋਂ ਵੀ ਜਾਓਗੇ ਬਾਰਾਂ ਤੇਰਾਂ ਸੌ ਰੁਪਏ ਦਾ ਸੇਲ ਹੁੰਦਾ।
ਅੱਛਾ ਜੀ, ਲਓ ਜੀ ਰੇਟ ਬਾਈ ਕਹਿੰਦਾ ਜੋ ਅਸੀਂ ਵੀਡੀਓ 'ਚ ਦੱਸ ਰਹੇ ਹਾਂ ਉਹੀ ਹੋਣਗੇ, ਪੂਰਾ ਖਿੱਚ ਕੇ ਦੱਸਿਆ।
ਖਿੱਚ ਕੇ। ਸਾਡੇ ਤੋਂ ਗਰੀਸ ਗੰਨਾਂ ਦਾ ਸਟਾਕ ਆਇਆ ਪਿਆ।
ਹੂੰ ਲਓ ਜੀ ਗਰੀਸ ਗੰਨਾ ਵੀ ਕਰੋ ਚੈੱਕ।
ਆਹ ਦੇਖੋ ਗਰੀਸ ਗੰਨਾਂ ਪਈਆਂ। ਵੀਰੇ ਨੂੰ ਨਿਗਾਹ ਮਰਵਾ ਦੋ, ਮੈਂ ਉੱਤੇ ਤਾਂ ਚੜ ਨਹੀਂ ਸਕਦਾ। ਇਹ ਗਰੀਸ ਗੰਨਾਂ ਆਈਆਂ, ਚਾਰ ਪੰਜ ਸੌ ਪੀਸ ਪਿਆ ਆਪਣੇ ਕੋਲ।
ਅੱਛਾ ਅੱਛਾ, ਲਓ ਜੀ ਆਹ ਸਾਰੀਆਂ ਗਰੀਸ ਗੰਨਾ ਡੱਬਾ ਬੰਦ ਪਈਆਂ ਨੇ ਬਾਈ ਕੋਲ।
ਹਾਂ, ਡੱਬਾ ਬੰਦ ਕੰਪਨੀ ਦਾ ਮਾਲ ਹੈ। ਇਹਦੇ ਚ ਪੰਜ ਕਿਲੋ ਦਾ ਸਾਈਜ਼ ਹੈ, ਦਸ ਕਿਲੋ ਦਾ ਸਾਈਜ਼ ਹੈ।
ਹੂੰ ਅੱਛਾ
ਪੰਜ ਕਿਲੋ ਲਈ ਅਸੀਂ ਦੋ ਹਜ਼ਾਰ ਰੁਪਏ ਦੀ ਦਵਾਂਗੇ, ਦਸ ਕਿਲੋ ਲਈ ਚੌਵੀ ਸੌ ਰੁਪਏ ਦੀ।
ਅੱਛਾ ਜੀ, ਅੱਛਾ ਹੂੰ ਹੂੰ ਬਾਈ ਟਾਪ ਲਿੰਕਾਂ ਦਾ ਰੇਟ ਨਹੀਂ ਦੱਸਿਆ ਤੁਸੀਂ, ਉਹ ਰਹਿ ਗਿਆ ਸੀਗਾ।
ਜੈਨ ਸਟਾਰ ਬ੍ਰਾਂਡ ਦੀ ਹੁੰਦੀ ਹੈ, ਇੱਕ ਨੰਬਰ ਪ੍ਰੋਡਕਟ ਹੁੰਦਾ। ਟਾਪ ਲਿੰਕ ਭਾਜੀ ਜੇ ਤਾਂ ਜਿਵੇਂ ਨਾਰਮਲ ਹੈਵੀ ਡਿਊਟੀ ਟਾਪ ਲਿੰਕ ਆਉਂਦੀ ਹੈ, ਉਹ ਆਪਣੇ ਤੋਂ ਅੱਠ ਸੌ ਪੰਜਾਹ ਰੁਪਏ ਦੀ ਹੈ, ਜਿਹੜੇ ਮਰਜ਼ੀ ਟਰੈਕਟਰ ਦੀ ਲੈ ਲਓ।
ਹੂੰ
ਜਿਵੇਂ ਕੰਪਨੀਆਂ ਦਾ ਰਿਜੈਕਟ ਮਾਲ ਆਂਦਾ, ਉਹ ਚੀਜ਼ ਥੋੜਾ ਜਿਹੀ ਕੋਸਟਲੀ ਹੁੰਦੀ ਹੈ। ਉਹ ਮੰਨ ਕੇ ਚਲੋ ਪੰਦਰਾਂ ਸੌ ਅਠਾਰਾਂ ਸੌ ਰੁਪਏ ਦੀ ਰੇਂਜ ਤੱਕ ਹੁੰਦੀ। ਜਿਵੇਂ ਸਵਰਾਜ ਦਾ ਡੰਡਾ ਹੈ, ਇਹ ਅਸੀਂ ਪੰਦਰਾਂ ਪੰਦਰਾਂ ਸੌ ਰੁਪਏ, ਅਠਾਰਾਂ ਅਠਾਰਾਂ ਸੌ ਰੁਪਏ ਸੇਲ ਕਰਦੇ ਆ।
ਅੱਛਾ।
ਤੇ ਜਿਹੜਾ ਨਾਰਮਲ ਆਂਦਾ, ਉਹ ਅੱਠ ਸੌ ਪੰਜਾਹ ਰੁਪਏ ਦੀ ਹੈ।
ਅੱਛਾ, ਇਹ ਕਿੰਨੇ ਦਾ ਕਿਹਾ ਤੁਸੀਂ?
ਇਹ ਪੰਦਰਾਂ ਸੌ ਰੁਪਏ ਦੀ ਰੇਂਜ ਦਾ ਤੁਸੀਂ ਮੰਨ ਕੇ ਚੱਲੋ ਭਾਜੀ ਘੱਟੋ ਘੱਟ।
ਨਾਰਮਲ ਸਾਢੇ ਅੱਠ ਸੌ ਦਾ ਸਾਰੇ ਟਰੈਕਟਰਾਂ ਦਾ ਮਿਲ ਜੂਗਾ।
ਆ ਜਿਵੇਂ ਆ ਬੈਲਟ ਆਂਦੀ ਹੈ, ਇਹ ਵਿਕਦੀ ਹੈ ਮੰਨ ਕੇ ਚੱਲੋ ਤੁਹਾਡੇ ਆ ਜਿਵੇਂ ਆਲੂ ਦੀਆਂ ਬੋਰੀਆਂ ਬੰਨਣ
ਹੂੰ ਬੋਰੀਆਂ ਲੱਦ ਲੀਆਂ, ਟਰਾਲੀ ਉੱਚਾ ਹੋ ਗਿਆ,
ਪਰਾਲੀ ਦੀਆਂ ਗੱਠਾਂ ਬੰਨਣ ਵਾਸਤੇ। ਇਹ ਉਹ ਤੁਹਾਡੇ ਉੱਥੇ ਚਾਰ ਸੌ ਸਾਢੇ ਚਾਰ ਸੌ, ਆਪਣੇ ਤੋਂ ਤਿੰਨ ਸੌ ਤੀਹ ਰੁਪਏ ਦਾ ਪੀਸ ਹੈ। ਤੀਹ ਫੁੱਟ ਲੰਬਾ ਹੁੰਦਾ, ਦੋ ਕੁੰਡੇ ਇੱਕ ਰੈਚੜ ਨਾਲ ਹੁੰਦੇ ਆ।
ਲਓ ਜੀ, ਇਹ ਚੌੜਾ ਹੈ ਪੂਰਾ ਪੱਟਾ ਇਹਦਾ ਵੀ, ਜਿਵੇਂ ਆਪਾਂ ਵੇਖ ਲਈਏ ਕਿਸੇ ਵੇਲੇ ਪੱਠੇ ਪੁੱਠੇ ਲੱਦੇ ਹੋਣ ਵੀ ਡਿੱਗੇ ਨਾ ਸਮਾਨ।
ਇੱਕ ਨੰਬਰ ਪ੍ਰੋਡਕਟ ਹੁੰਦਾ। ਹੋਰ ਬਾਕੀ ਪਰਚੂਨ ਆਈਟਮ ਬਹੁਤ ਹੈ, ਟੂਲ ਬਾਕਸ ਆ ਜਾਂਦੇ ਆ ਹਲੇ।
ਹਾਂਜੀ ਹਾਂਜੀ, ਆਹ ਤਾਂ ਉਹੀ ਆ ਗਿਆ ਵੀਰੇ ਤੁਹਾਡਾ ਨੋਜ਼ ਵਾਲਾ ਹਨਾ?
ਨੇਲ ਗਨ, ਹਾਂਜੀ ਹਾਂਜੀ।
ਹਾਂ, ਨੇਲ ਗਨ ਆ ਲਓ।
ਇਹ ਡੱਬੇ ਆਂਦੇ ਲਾਲ ਰੰਗ ਦੇ।
ਅੱਛਾ, ਲਓ ਜੀ, ਆਹ ਬਈ ਇਹ ਤਾਂ ਪੂਰਾ ਸ਼ਿੰਗਾਰ ਬਾਕਸ ਬਣਾਇਆ ਪਿਆ ਤੁਸੀਂ।
ਇਹ ਪੰਜ ਪੰਜ ਟਰੇ ਦਾ ਬਾਕਸ ਆਂਦਾ ਤੇ ਇਹ ਆਪਣੇ ਤੋਂ ਛੇ ਸੌ ਪੰਜਾਹ ਰੁਪਏ ਦਾ। ਇਹਦੇ ਚ ਕੱਲਾ ਤਿੰਨ ਟਰੇ ਆਂਦਾ, ਉਹ ਪੰਜ ਸੌ ਪੰਜਾਹ ਰੁਪਏ ਦਾ। ਸਾਈਜ਼ ਦੇ ਦੋ ਆਂਦੇ ਆ, ਸਾਡੇ ਤੋਂ ਦੋਨੋਂ ਮਿਲ ਜਾਂਦੇ ਆ।
ਕਿੰਨੇ ਦਾ ਬਾਈ ਇਹ?
ਇਹ ਛੇ ਸੌ ਪੰਜਾਹ ਰੁਪਏ ਦਾ, ਛੋਟਾ ਸਾਈਜ਼ ਪੰਜ ਸੌ ਪੰਜਾਹ ਰੁਪਏ ਦਾ।
ਥੱਲੇ ਥੋੜੇ ਥੋੜੇ ਰੱਖ ਲਓ, ਉੱਪਰ ਚਾਬੀਆਂ,ਪਾਨੇ ਜੋ ਮਰਜ਼ੀ, ਨਟ ਸ਼ਟ ਪੇਜ ਆਪਦੇ ਜੋ ਮਰਜ਼ੀ ਰੱਖੋ।
ਕਾਰਪੈਂਟਰ ਭਰਾ ਸਭ ਤੋਂ ਜ਼ਿਆਦਾ ਇਹ ਪ੍ਰੋਡਕਟ ਨੂੰ ਪਸੰਦ ਕਰਦੇ ਆ। ਉਸ ਤੋਂ ਬਾਅਦ ਆਪਣੇ ਕੋਲੇ ਘੋੜੀ ਆਂਦੀ ਹੈ।
ਅੱਛਾ ਜੀ।
ਗੱਡੀਆਂ ਦੇ ਥੱਲੇ ਜਿਵੇਂ ਘੋੜੀ ਲੱਗਦੀ ਹੈ, ਮਿਸਤਰੀ ਜ਼ਿਆਦਾ ਵਰਤਦੇ ਆ, ਤੇ ਆਪਣੇ ਤੋਂ ਤਿੰਨ ਸੌ ਪਚੱਤਰ ਰੁਪਏ ਦੀ ਰੇਂਜ ਦੀ ਹੈ। ਰੋਇਆ ਹੈਵੀ ਹੁੰਦੀ ਹੈ ਤੇ ਉੱਤੇ ਇਹਦੇ ਵਿੱਚ ਦੋ ਢਾਈ ਕਿਲੋ ਦੀ ਮੰਨ ਕੇ ਚੱਲੋ ਹੁੰਦੀ ਹੈ, ਇਹਦੇ ਵਿੱਚ ਕੱਪ ਵੀ ਪੈਂਦਾ ਹੈ ਜੀ।
ਦੇਖਾਂ, ਹੈਵੀ ਹੈ? ਠੀਕ ਹੈ ਬਾਈ, ਵਜਨ ਤਾਂ ਹੈਗਾ ਇਹਦਾ। ਅੱਛਾ।
ਹਾਂ, ਕੱਪ ਅਲੱਗ ਹੁੰਦਾ।
ਕੱਪ ਉਹ ਉਹ ਵੀ ਨਾਲ ਹੀ ਮਿਲੂਗਾ ਤੁਹਾਡੇ ਕੋਲ?
ਉਹ ਤਾਂ ਨਾਲ ਹੀ ਹੁੰਦਾ ਵੱਡੇ ਵੀਰੇ।
ਅੱਛਾ ਅੱਛਾ, ਠੀਕ ਠੀਕ ਹੈ ਜੀ। ਚਲੋ,
ਬਾਕੀ ਕੋਈ ਪੁਰਾਣੀ ਆਈਟਮ ਹੋਰ ਚਾਹੀਦੀ ਹੋਵੇ, ਜਿਵੇਂ ਕੋਈ ਟੋਚਨ, ਸੰਗਲ, ਚੈਨ ਕੁੱਪੀਆਂ, ਹਾਂ, ਉਹ ਤੁਹਾਨੂੰ ਮੈਂ ਬਾਹਰ ਵੀਰੇ ਨਿਗਾਹ ਕਰਾ ਦਿੰਦਾ।
ਉਹ ਵੀ ਦੇਖੀਏ ਮਾੜਾ ਜਿਹਾ। ਚਲੋ ਜੀ, ਆਪਾਂ ਉਹ ਵੀ ਦੇਖਦੇ ਆਂ। ਤੇ ਬਾਈ ਆ ਆ ਦੂਜੇ ਆ ਦੇਖੋ, ਆ ਸਮਾਨ
ਤੋਲ ਕੇ ਹੁਣੇ ਪਿੰਨ ਹੈ ਇਹ, ਮੰਨ ਕੇ ਚੱਲੋ ਇਹ ਪਿੰਨ ਹੈ, ਇਹ ਤੁਹਾਡੇ ਉੱਥੇ ਸੱਤਰ ਰੁਪਏ ਦੀ, ਅੱਸੀ ਰੁਪਏ ਦੀ, ਮਰੀ ਤੋਂ ਮਰੀ ਪੰਜਾਹ ਰੁਪਏ ਦੀ, ਸਾਡੇ ਤੋਂ ਤੋਲ ਕੇ ਸੌ ਰੁਪਏ ਕਿਲੋ। ਤੇ ਇਹਦਾ ਮੰਨ ਕੇ ਚੱਲੋ ਦੋ ਸੌ ਗ੍ਰਾਮ ਵਜਨ ਹੈ, ਸਿਰਫ ਵੀਹ ਰੁਪਏ ਦੀ ਕਿਲੋ ਚ ਪੰਜ ਚੜ ਜਾਂਦੀਆਂ ਵੱਡੇ ਵੀਰੇ।
ਕਿਲੋ ਚ ਪੰਜ ਚੜ ਜਾਣੀ, ਸਹੀ ਗੱਲ ਆ ਬਾਈ।
ਇਹ ਚੀਜ਼ਾਂ ਨਾ ਛੋਟੀ ਛੋਟੀ ਚੀਜ਼ ਨਾਲ ਤੁਹਾਨੂੰ ਖੜੇ ਪੈਰ ਦੋ ਚਾਰ ਸੌ ਰੁਪਏ ਦਾ ਫਰਕ ਪੈ ਜਾਂਦਾ।
ਹੂੰ ਆ ਸਾਰਾ ਸਮਾਨ ਬਾਈ ਕੋਲੋਂ ਤੁਹਾਨੂੰ ਮਿਲ ਜੂਗਾ। ਸ਼ਾਪ ਕਾਫੀ ਵੱਡੀ ਆ, ਲੰਮੀ ਬਹੁਤ ਆ ਬਾਈ। ਆ ਆ ਬਾਈ ਕਲਸਟਰ ਦਾ ਕਲਸਟਰ ਕਿੰਨੇ ਦਾ ਰਹੂਗਾ ਇਹਦਾ?
ਇਹ ਗੂਫ ਆਂਦਾ ਤਿੰਨ ਕਿਲੋ ਦਾ।
ਤਿੰਨ ਕਿਲੋ ਦਾ।
ਇਹਦੇ ਚ ਆਪਣੇ ਕੋਲ ਦੋ ਤਰ੍ਹਾਂ ਦੀ ਵੈਰਾਈਟੀ ਆਂਦੀ ਹੈ, ਇੱਕ ਇੱਕ ਸੌ ਵੀਹ ਰੁਪਏ ਕਿਲੋ, ਇੱਕ ਇੱਕ ਸੌ ਚਾਲੀ ਰੁਪਏ ਕਿਲੋ। ਇੱਕ ਸੌ ਚਾਲੀ ਰੁਪਏ ਕਿਲੋ ਵਾਲੀਆਂ ਇਹ ਮੀਡੀਅਮ ਸਾਈਜ਼ ਹੈ, ਮਤਲਬ ਇਹ ਹਰ ਇੱਕ ਜਗ੍ਹਾ ਤੇ ਪਏਗਾ ਤੁਹਾਡੀ।
ਅੱਛਾ।
ਹਾਂ, ਹਰ ਇੱਕ ਜਗ੍ਹਾ ਤੇ ਯੂਜ਼ ਹੋਏਗਾ, ਯੂਜ਼ਫੁਲ ਚੀਜ਼ ਹੈ। ਇੱਕ ਆਹ ਪ੍ਰੋਡਕਟ ਆਂਦਾ।
ਅੱਛਾ, ਇਹ ਕੀ ਬਾਈ ਕੱਢ ਲਿਆਂਦਾ? ਲਓ ਜੀ, ਆ ਚਾਬੀ ਆ ਗਈ, ਵੱਡਾ ਰੈਂਚ ਆ ਗਿਆ।
ਚੈਨ ਰੈਂਚ ਹੁੰਦਾ ਹੈ। ਚੈਨ ਰੈਂਚ ਇਹ ਜਿਹੜੇ ਵੱਡੇ ਬੋਰਿੰਗ ਦਾ ਕੰਮ ਕਰਦੇ ਉਹਨਾਂ ਦੇ ਪੈਪ ਤੇ ਯੂਜ਼ ਹੁੰਦਾ ਹੈ। ਇਹ ਵੱਡਾ ਇੰਚੀ ਹੈ, ਵੱਡਾ ਸਾਈਜ਼ ਹੁੰਦਾ ਹੈ, ਬਾਰਾਂ ਇੰਚੀ, ਦਸ ਇੰਚੀ, ਅੱਠ ਇੰਚੀ ਦੇ ਸਾਰੇ ਸਾਈਜ਼ ਮਿਲ ਜਾਂਦੇ ਆ। ਇਹ ਤੋਲ ਕੇ ਹੁੰਦੇ ਆ ਉਹਨਾਂ ਤੋਂ ਦੋ ਸੌ ਰੁਪਏ ਕਿਲੋ ਚਾਬੀਆਂ ਦੇ ਵਿੱਚ।
ਅੱਛਾ।
ਹਾਂ, ਇਹਦਾ ਛੇ ਕਿਲੋ ਦਾ ਸਾਈਜ਼ ਹੈ, ਅੱਠ ਕਿਲੋ, ਬਾਰਾਂ ਕਿਲੋ, ਦਸ ਕਿਲੋ, ਸਾਰੇ ਸਾਈਜ਼।
ਇਹ ਕਿੰਨੇ ਕਿਲੋ ਦਾ?
ਇਹ ਹੋਏਗਾ ਵੀਰੇ ਦਸ ਕੁ ਕਿਲੋ ਦਾ ਹੋਊਗਾ ਜੀ।
ਹੂੰ ਤੇ ਹੋ ਗਿਆ ਦੋ ਹਜ਼ਾਰ ਦਾ ਹੋ ਗਿਆ।
ਦੋ ਹਜ਼ਾਰ ਰੁਪਏ ਦਾ ਸਾਈਜ਼। ਇਹਦੇ ਛੋਟੇ ਵੀ ਹੈਗੇ, ਵੱਡੇ ਵੀ ਹੈਗੇ ਸਾਡੇ ਕੋਲ।
ਅੱਛਾ, ਚਲੋ ਜੀ, ਠੀਕ ਹੈ ਵੀਰੇ।
ਹਾਂ, ਸਾਈਜ਼ ਸਾਰੇ ਮਿਲ ਜਾਣਗੇ।
ਲਓ ਜੀ, ਆ ਟੋਚਨ ਪਏ ਨੇ ਬਾਈ, ਇਹਨਾਂ ਬਾਰੇ ਦੱਸੋ।
ਇਹ ਟੋਚਨ ਜਿਵੇਂ ਵੀਰੇ ਆਪਣੇ ਕੋਲ ਆਉਂਦੇ ਆ, ਇਹ ਤੋਲ ਕੇ ਆਉਂਦੇ ਆ ਡੇਢ ਸੌ ਰੁਪਏ ਕਿਲੋ।
ਹੂੰ
ਡੇਢ ਸੌ ਰੁਪਏ ਕਿਲੋ ਹੁੰਦੇ ਆ। ਇਹਦੇ ਚ ਤੁਹਾਨੂੰ ਲੈਂਥ ਦਸ ਫੁੱਟ ਦੀ ਮਿਲ ਜਾਏਗੀ, ਬਾਰਾਂ ਫੁੱਟ, ਵੀਹ ਫੁੱਟ। ਹੁਣ ਕੰਬਾਈਨ ਤਾਂ ਜਿਵੇਂ ਐਮਪੀ ਯੂਪੀ ਕੰਬਾਈਨਾਂ ਜਾਂਦੀ ਹੈ ਇਹਲੇ ਦਿਨਾਂ ਚ, ਤੇ ਆਪਣੇ ਕੋਲੇ ਤੋਲ ਕੇ ਹੁੰਦੇ ਆ ਡੇਢ ਸੌ ਰੁਪਏ ਕਿਲੋ। ਸਾਈਜ਼ ਇਹਦੇ ਚ ਆਪਣੇ ਕੋਲ ਸਾਰੇ ਹੀ ਮਿਲ ਜਾਣਗੇ।
ਬਾਈ, ਕਿੰਨੇ ਕੁ ਦਾ ਹੁੰਦਾ ਤੋਲ ਕੇ ਇਹ ਅੰਦਾਜ਼ਾ, ਜਿਹੜੇ ਟੋਚਨ ਹੁੰਦੇ ਆ?
ਚ
ਪੰਜ, ਸੱਤ, ਦਸ ਕਿੱਲੇ ਕਿਲੋ ਦਾ ਫਿਰ ਰਹਿ ਜਾਂਦਾ?
ਇਹਦੇ ਚ ਵੀਰੇ ਆਪਣੇ ਕੋਲ ਤਿੰਨ ਕਿਲੋ ਤੋਂ ਸਾਈਜ਼ ਸ਼ੁਰੂ ਹੈ। ਤਿੰਨ ਕਿਲੋ ਦਾ ਪੰਦਰਾਂ ਫੁੱਟ ਦਾ ਲਓਗੇ, ਡੇਢ ਸੌ ਰੁਪਏ ਕਿਲੋ ਨੂੰ ਚਾਰ ਸੌ ਪੰਜਾਹ ਰੁਪਏ ਦਾ ਬਣੇਗਾ।
ਸਾਢੇ ਚਾਰ ਸੌ ਦਾ ਤੁਹਾਨੂੰ ਮਿਲ ਜੂਗਾ।
ਪੰਦਰਾਂ ਫੁੱਟ ਦਾ ਤੇ ਉਸ ਤੋਂ ਬਾਅਦ ਇਹਦੇ ਚ ਆਪਣੇ ਕੋਲ ਦੋ ਹਜ਼ਾਰ ਰੁਪਏ ਤੱਕ ਟੋਚਨ ਅਵੇਲੇਬਲ ਹੈਗਾ ਮਤਲਬ।
ਮਜ਼ਬੂਤ ਬਹੁਤ ਹੈ ਬਾਈ ਇਹ। ਲਓ ਜੀ, ਠੀਕ।
ਹਾਂ।
ਆ ਵੇਟ ਪਏ ਨੇ ਟਰੈਕਟਰ ਦੇ ਪਿਛਲੇ।
ਅਸਾਂ ਨੇ ਹੋਲੈਂਡ ਦੇ ਜੈਨੂਅਨ ਵੇਟ ਖੋਲੇ ਆ, ਹੋਲੈਂਡ ਛੱਤੀ ਤੀਹ ਚੋਂ।
ਆ ਪਏ ਨੇ ਜੀ। ਆ ਛੱਤੀ ਤੀਹ ਦੇ ਵੇਟ ਪਏ ਨੇ ਜੀ।
ਸੱਤਰ ਸੱਤਰ ਕਿਲੋ ਦੀ ਪਲੇਟ ਹੈ ਜੀ ਇਹ।
ਹੂੰ। ਕਿੰਨੇ ਦੀ ਮਿਲ ਜੂ ਬਾਈ?
ਮੰਨ ਕੇ ਚੱਲੋ ਇਹ ਚੌਦਾਂ ਹਜ਼ਾਰ ਰੁਪਏ ਦਾ ਸੈੱਟ ਹੁੰਦਾ ਜੀ।
ਅੱਛਾ, ਕਿੰਨੇ ਦਾ ਮਿਲ ਜੂ?
ਚੌਦਾਂ ਹਜ਼ਾਰ ਸੈੱਟ ਦੇ ਦਾਂਗੇ।
ਚੌਦਾਂ ਹਜ਼ਾਰ ਦਾ। ਅੱਛਾ, ਨਵਾਂ ਕਿੰਨੇ ਦਾ?
ਨਵਾਂ ਤਾਂ ਮੰਨ ਕੇ ਚੱਲੋ ਇਹਦੇ ਚ ਦੋ ਕੁਆਲਿਟੀ ਆਉਂਦੀ ਹੈ, ਇੱਕ ਦੇਗੀ ਢਲਾਈ ਚ ਬਣਦਾ, ਇੱਕ ਲੋਹੇ ਦੀ ਢਲਾਈ ਚ। ਦੇਗੀ ਢਲਾਈ ਵਾਲੇ ਅੱਸੀ ਪਚਾਸੀ ਰੁਪਏ ਮਿਲ ਜਾਂਦੇ ਆ, ਲੋਹੇ ਦੀ ਢਲਾਈ ਵਾਲੇ ਇੱਕ ਸੌ ਵੀਹ ਰੁਪਏ ਕਿਲੋ ਹੁੰਦੇ ਆ ਜੀ।
ਠੀਕ ਹੈ ਜੀ।
ਹਾਂ।
ਚਲੋ ਜੀ, ਆ ਵੀ ਪਏ ਨੇ ਕੁਝ ਵੇਟ। ਚਲੋ ਹੁਣ ਆਪਾਂ ਅੱਛਾ ਜੀ।
ਬਾਕੀ ਅਰਜਨ ਦੇ ਪਏ ਆ, ਜੌਂਡੀਅਰ ਦੇ, ਹਾਲੈਂਡ ਦੇ, ਸਾਰੇ ਤਕਰੀਬਨ ਮਿਲ ਜਾਂਦੇ।
ਉਹ ਤਕਰੀਬਨ ਸਾਰਿਆਂ ਦੇ ਹੁੰਦਾ ਬਈ ਤੁਹਾਡੇ ਕੋਲ ਮਾਲ ਹਨਾ? ਮੈਂ ਦੇਖਿਆ।
ਆ ਹੁੱਕਾਂ ਮਿਲ ਜਾਂਦੀਆਂ ਟਰੈਕਟਰ ਦੀਆਂ।
ਅੱਛਾ।
ਹਾਂ, ਇਹਦੇ ਚ ਆਪਣੇ ਕੋਲ ਫਾਰਮ ਟਰੈਕ ਦੀ ਮਿਲ ਜਾਏਗੀ, ਫਾਰਮ ਟਰੈਕ ਸੱਠ ਪਚਵੰਜਾ ਦੀ, ਸਵਰਾਜ ਅੱਠ ਸੌ ਪਚਵੰਜਾ, ਇੰਡੋ ਫਾਰਮ, ਸੋਨਾਲੀਕਾ ਸਾਰੇ।
ਅੱਛਾ। ਪਚਵੰਜਾ ਦੀ?
ਅੱਠ ਸੌ ਪਚਵੰਜਾ ਦੀ ਕੋਈ।
ਕੱਲੇ ਪਚਵ- ਨਹੀਂ, ਫਾਰਮ ਟਰੱਕ ਪਚਵੰਜਾ ਦੇ।
ਫਾਰਮ ਟਰੈਕ ਸੱਠ ਪਚਵੰਜਾ ਦੀ ਹੋਏਗੀ ਨਾ।
ਅੱਛਾ।
ਫਾਰਮ ਟਰੈਕ ਸੱਠ ਨਵੇਂ ਮਾਡਲ ਦੀ ਆਂਦੀ ਆ, ਹਾਂਡੀ ਦੇ ਐਂਗਲਾਂ ਵਾਲੀ। ਪਹਿਲੇ ਜਿਹੜੇ ਐਂਗਲ ਹੁੰਦੇ ਥੱਲੇ ਲੱਗਦੇ ਸੀ, ਇਹ ਹਾਂਡੀ ਦੇ ਐਂਗਲਾਂ ਵਾਲੀ ਆ ਗਈ। ਇਹ ਪੂਰਾ ਕੰਪਲੀਟ ਸੈੱਟ ਆਉਂਦਾ, ਪੈਂਤੀ ਸੌ ਰੁਪਏ ਦੀ ਰੇਂਜ ਤੱਕ ਹੁੰਦਾ।
ਅੱਛਾ।
ਗੁੱਲੇ, ਪਿੰਨਾ, ਸਪਿਟ ਪਿੰਨਾ ਤੱਕ ਨਾਲ ਹੁੰਦਾ।
ਸਾਰਾ ਕੁਝ ਸੈੱਟ ਹੀ ਮਿਲੂਗਾ।
Angle,
ਲਿਆ ਬਈ, ਦਿਖਾ ਕੇ ਨਾ, ਨੇੜਿਓਂ ਦਿਖਾ ਦੇ ਯਾਰ। ਆ ਸਵਰਾਜ ਦੀ ਪਈ ਹੋਈ ਹੈ ਪਚਵੰਜਾ ਅੱਠ ਸੌ ਪਚਵੰਜਾ ਦੀ, ਉਧਰ ਸੱਠ ਪਚਵੰਜਾ ਫਾਰਮ ਟਰੈਕ।
ਨਵੇਂ ਟਰੈਕ- ਹਾਂ। ਫਾਰਮ ਟਰੈਕ ਦੀ।
ਪਤਾ ਹੀ ਹੈ ਤੁਹਾਨੂੰ ਸੱਠ ਪਚਵੰਜਾ ਫਾਰਮ ਟਰੈਕ
ਬਾਕੀ ਇਹ ਮਿਲਟਰੀ ਦੇ ਡੱਬੇ ਡੁੱਬੇ ਆਉਂਦੇ ਆ ਆਪਣੇ ਕੋਲ, ਇਹ ਸਾਰੇ ਤੋਲ ਕੇ ਹੀ ਹੁੰਦੇ ਆ।
ਅੱਛਾ।
ਆਰਮੀ ਬਾਕਸ ਹੁੰਦੇ ਆ, ਸੌ ਰੁਪਏ ਕਿਲੋ ਹੁੰਦੇ ਆ।
ਆ ਲਓ ਜੀ।
ਇਹਦੇ ਚ ਸਾਈਜ਼ ਡੇਢ ਕਿਲੋ, ਦੋ ਕਿਲੋ, ਢਾਈ ਕਿਲੋ, ਪੰਜ ਕਿਲੋ, ਅੱਠ ਕਿਲੋ ਸਾਰੇ ਸਾਈਜ਼ ਮਿਲ ਜਾਣਗੇ।
ਅੱਛਾ।
ਆ ਇੰਪੋਰਟਡ ਹੈਡਰੇ ਦੀਆਂ ਬੈਲਟਾਂ ਆਉਂਦੀਆਂ, ਜਿਹੜੀ ਬਾਹਰੋਂ ਦੀ ਫੋਰਨ ਤੋਂ ਐਕਸਪਾਇਰ ਹੋ ਕੇ ਆਪਣੇ ਕੋਲ ਆਉਂਦੀਆਂ।
ਇਹ ਬਈ ਕਾਦੇ ਕੰਮ ਆਉਂਦੀਆਂ ਇਹ ਬੈਲਟਾਂ?
ਹੈਡਰੇ ਤੇ ਵਜਨ ਚੱਕਣ ਵਾਸਤੇ ਯੂਜ਼ ਹੁੰਦੀਆਂ ਵੀਰੇ।
ਅੱਛਾ।
ਆਪਣੇ ਉਰੇ ਟੋਚਨ ਦੇ ਤੌਰ ਤੇ ਬਹੁਤ ਜ਼ਿਆਦਾ ਲੈ ਕੇ ਜਾਂਦੇ
ਲਓ ਜੀ। ਇਹ ਟੋਚਨ ਦੇ, ਅੱਛਾ, ਵਧੀਆ ਕਾਟ ਕੱਢਦੀ ਹੈ।
ਆ। ਪਿਓਰ ਨਾਇਲੋਨ ਦੀ ਹੁੰਦੀ ਹੈ, ਵੀਹ ਵੀਹ ਚਾਲ ਸਾਲ ਕੇ ਖਰਾਬ ਨਹੀਂ ਹੁੰਦੀ ਉਹਨਾਂ ਦੀ ਬੈਲਟ ਵੀਰੇ ਲਈ। ਤੇ ਆਪਣੇ ਕੋਲ ਇਹਦੇ ਚ ਸਾਈਜ਼ ਤਿੰਨ ਸੌ ਰੁਪਏ, ਚਾਰ ਸੌ ਰੁਪਏ, ਪੰਜ ਸੌ ਰੁਪਏ ਸਾਰੇ ਸਾਈਜ਼ ਆ ਗਏ ਆਪਣੇ ਕੋਲ।
ਠੀਕ ਹੈ। ਲਓ ਜੀ, ਕਰੋ
ਉਸ ਤੋਂ ਬਾਅਦ ਆਪਣੇ ਕੋਲ ਪੁਲੀਆਂ ਆਉਂਦੀਆਂ।
ਹਾਂਜੀ।
ਆ ਟਰੈਕਟਰ ਦੀਆਂ ਪੁਲੀਆਂ ਆਉਂਦੀਆਂ, ਜਿਵੇਂ ਸਵਰਾਜ ਟਰੈਕਟਰ ਦੀ ਪੁਲੀ ਆ ਗਈ, ਪਿੱਛੇ ਪੱਟੇ ਵਾਲੀ ਪੁਲੀ, ਇਹ ਸੋਨਾਲੀਕਾ ਦੀ ਆ ਗਈ, ਇਹ ਅੱਠ ਸੌ ਪਚਵੰਜਾ ਦੀ ਆ ਗਈ।
ਲਓ ਜੀ, ਪੁਲੀ ਆ। ਕੀ ਰੇਟ ਰਹਿਣਗੀਆਂ ਬਈ?
ਸੌ ਰੁਪਏ ਕਿਲੋ ਹੁੰਦੀਆਂ ਜੀ।
ਸੌ ਰੁਪਏ।
ਸੌ ਰੁਪਏ ਕਿਲੋ ਹੁੰਦੀਆਂ।
ਤੋਲ ਕੇ ਮਿਲਣਗੀਆਂ।
ਹਾਂ, ਇਹ ਝੀਰੀਆਂ ਦਾ ਫਰਕ ਹੁੰਦਾ, ਜਿਵੇਂ ਮੋਟੀ ਝੀਰੀ, ਪਤਲੀ ਝੀਰੀ, ਇਹਦੇ ਸਾਈਜ਼ ਦਾ ਅਲੱਗ-ਅਲੱਗ ਸਿਸਟਮ ਜਿਹਾ ਹੁੰਦਾ।
ਹੂੰ
ਰੈੱਡ ਹੋਰਸ ਦਾ ਬਲੋਰ ਆ ਜਾਂਦਾ ਆਪਣੇ ਤੋਂ।
ਲਓ ਜੀ, ਇਹ ਦਿਖਾਓ ਖੋਲ ਕੇ।
ਰੈੱਡ ਹੋਰਸ ਦਾ ਬਲੋਰ ਪਲੱਸ ਵੈਕਿਊਮ ਆਂਦਾ ਹੈ। ਉਹ ਇਹ ਅਸੀਂ ਪਿਛਲੇ ਸਾਲ ਬਾਰਾਂ ਸੌ, ਤੇਰਾਂ ਸੌ, ਹਜ਼ਾਰ ਰੁਪਏ ਤੋਂ ਘੱਟ ਤਾਂ ਵੇਚਿਆ ਹੀ ਨਹੀਂ ਨਾ, ਇੱਕ ਵੀ ਪੀਸ ਨਹੀਂ ਵੇਚਿਆ ਪਿਛਲੇ ਸਾਲ। ਤੇ ਹੁਣ ਇਹ ਆਪਣੇ ਕੋਲ ਸਾਈਜ਼ ਆਇਆ, ਸਿਰਫ ਨੌ ਸੌ ਰੁਪਏ ਦੇਣਾ, ਬਲੋਰ ਪਲੱਸ ਵੈਕਿਊਮ ਹੈ।
ਅੱਛਾ।
ਹਾਂ, ਗਟ ਹਵਾ ਮਾਰਦਾ ਵੀ ਹੈ, ਡਸਟ ਖਿੱਚਦਾ ਵੀ ਹੈ।
ਕਿੰਨੇ ਦਾ ਕਿਹਾ?
ਨੌ ਸੌ ਰੁਪਏ ਦਾ, ਰੈੱਡ ਹੋਰਸ ਕੰਪਨੀ ਦਾ।
ਬਲੋਰ ਪਲੱਸ ਵੈਕਿਊਮ।
ਵੈਕਿਊਮ ਦੋਨੋਂ।
ਬਾਈ, ਬਲੋਰ ਵੀ ਇਹਦੇ ਚ, ਵੈਕਿਊਮ ਵੀ ਆ। ਕਿੰਨੇ ਦਾ? ਬਾਰਾਂ ਸੌ?
ਨੌ ਸੌ ਰੁਪਏ।
ਨੌ ਸੌ ਰੁਪਏ ਦਾ।
ਨੌ ਸੌ ਰੁਪਏ ਦਾ ਭਾਜੀ।
ਇਹਦਾ ਉਹ ਕਿੱਥੇ ਹੈ ਬਾਈ ਪੈਪ ਅਗਲਾ?
ਸਾਰਾ ਸਮਾਨ ਕੰਪਲੀਟ।
ਨਾਲ ਹੈ ਸਾਰੀ accessory।
ਇਹਦੀ ਨੈਟ ਆ ਗਈ ਵੈਕਿਊਮ ਵਾਲੀ, ਆ ਇਹਦਾ ਪਾਈਪ ਆ ਗਿਆ, ਆ ਇਹਦੇ ਦੋ ਛੋਟੇ ਜਿਹੇ ਇਕਵਿਪਮੈਂਟਸ ਆ ਗਏ।
ਲਓ ਜੀ, ਆਹ ਨਾਲ ਤੁਹਾਨੂੰ ਮਿਲੂਗਾ ਇਹ।
ਸਾਰਾ complete ਹੁੰਦਾ,
ਇਹ ਇਕੱਲਾ ਨਹੀਂ ਮਿਲੂਗਾ, ਆਹ ਨਾਲ ਤੁਸੀਂ ਫਿੱਟ ਕਰਕੇ ਵੈਕਿਊਮ ਵੀ ਕਰ ਲਓ ਤੇ ਬਲੋਰ ਵੀ ਕਰ
ਇੱਕ ਨੰਬਰ ਪ੍ਰੋਡਕਟ ਹੈ, ਰੈੱਡ ਹੋਰਸ ਦੇ ਸਾਰੇ ਪ੍ਰੋਡਕਟ ਇੱਕ ਨੰਬਰ ਨੇ।
ਘੈਂਟ ਨੇ ਬਾਈ।
ਲਓ ਜੀ, ਬਾਕੀ ਇਹ ਵਧੀਆ ਚੱਲਣ ਵਾਲੀਆਂ ਚੀਜ਼ਾਂ ਨੇ, ਹਨਾ ਬਾਈ?
ਬਾਕੀ ਮੈਂ ਕਹਿੰਦਾ ਬਾਕੀ ਤੁਹਾਨੂੰ ਕੋਈ ਵੀ ਕਦੀ ਕਦੀ ਲੋੜ ਪੈਂਦੀ ਹੈ।
ਯਾਰ ਬਾਈ, ਰੋਜ਼ ਤਾਂ ਚਲਾਉਣੇ ਹੁੰਦੇ ਇਹ ਟੂਲ, ਇਸ ਤਰ੍ਹਾਂ ਦੇ ਨੇ, ਕਦੀ ਕਦੀ ਲੋੜ ਪੈਂਦੀ ਹੈ।
ਬਸ ਤੁਹਾਨੂੰ ਬਸ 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 ਬਸ
ਵੈਕਿਊਮ ਕਿਹੜਾ ਰੋਜ਼ ਕਰਦਾ, ਬਲੋਰ ਕਿਹੜਾ ਆਪਾਂ ਰੋਜ਼ ਚਲਾਉਣਾ। ਸੋ ਸਾਂਭ ਕੇ ਚੀਜ਼ ਚਲਾਓ, ਕਿਤੇ ਨਹੀਂ ਜਾਂਦੀ, ਹਨਾ ਵੀ।
ਤੁਹਾਨੂੰ ਬਾਕੀ ਤੁਹਾਨੂੰ ਬਾਕੀ ਹਾਂ, ਬਸ ਬਸ ਬਸ, ਉਹ ਫਿਰ ਗਰਮ ਹੋ ਜਾਂਦੀ ਹੈ, ਬਟ ਟਾਈਮਿੰਗ ਦੇ ਹਿਸਾਬ 'ਚ ਚਲਾਉਣੀ ਪੈਂਦੀ ਹੈ ਆਈਟਮਾਂ।
ਥੋੜਾ ਲਾਈਟ ਦਾ ਘੱਟ ਵੱਧ ਦਾ ਖਿਆਲ ਰੱਖੋ, ਹਨਾ ਜੀ। ਹੂੰ ਬਿਲਕੁਲ ਜੀ। ਆਹ ਸੰਗਲ ਆ ਗਏ ਜੀ, ਇਹ ਸੰਗਲਾਂ ਦਾ ਕੀ ਰੇਟ ਆ ਦਿਖਾਈ ਬਾਈ?
ਤੋਲ ਕੇ ਹੁੰਦੇ ਆ ਆਪਣੇ ਤੋਂ ਅੱਸੀ ਰੁਪਏ ਕਿਲੋ ਤੋਂ ਸਾਡੇ ਤੋਂ ਸੰਗਲ ਸ਼ੁਰੂ ਹੈ, ਮੰਨ ਕੇ ਚੱਲੋ ਇੱਕ ਸੌ ਤੀਹ ਰੁਪਏ ਕਿਲੋ ਤੱਕ ਸਾਡੇ ਕੋਲ ਸੰਗਲ ਹੁੰਦਾ ਹੈ।
ਹੂੰ ਅੱਛਾ।
ਹਾਂ, ਇੱਕ ਸੌ ਤੀਹ ਰੁਪਏ ਕਿਲੋ ਤੱਕ ਹੁੰਦਾ ਹੈ। ਤੇ ਇਹ ਜਿਵੇਂ ਮੰਨ ਕੇ ਚੱਲੋ ਆਪਣੇ ਕੋਲ ਪੁਰਾਣੀ ਆਈਟਮਾਂ ਤਕਰੀਬਨ ਹੀ ਮਿਲ ਜਾਂਦੀਆਂ।
ਹੂੰ ਅੱਛਾ, ਆਹ ਪਲਾ ਆ ਪੇਚਕਸ ਪਏ ਨੇ ਬਾਈ ਪਾਈ ਦੇ।
ਪਾਈ ਦੇ ਪਾਈ ਦੇ ਸਕਰੂ, ਹਾਂਜੀ ਹਾਂਜੀ, ਪਾਈ ਬ੍ਰਾਂਡ ਦੇ ਆ।
ਹੂੰ ਇਹ ਕੀ ਹਿਸਾਬ ਕਿਤਾਬ ਰਹੂਗਾ ਬਾਈ?
ਸਾਈਜ਼ ਹੁੰਦੇ ਆ ਜਿਵੇਂ ਸੱਤਰ, ਅੱਸੀ, ਨੱਬੇ, ਸੌ। ਸਕਰੂਆਂ ਦੀ ਤਾਂ ਆਪਣੇ ਕੋਲ ਬਹੁਤ ਵੈਰਾਈਟੀ ਹੈ।
ਇਹ ਕੀ ਰੇਟ ਪੈ ਜਾਊਗਾ ਜਿਹੜਾ?
ਅੱਸੀ ਕੁ ਰੁਪਏ ਦਾ ਹੋਏਗਾ ਜੀ ਪਾਈ ਬ੍ਰਾਂਡ ਦਾ ਓਰੀਜਨਲ, ਉਹ ਇੱਕ ਸੌ ਵੀਹ ਤੀਹ ਰੁਪਏ ਦਾ ਵਿਕ ਜਾਂਦਾ ਪਾਈ ਦਾ, ਪਾਈ ਦਾ ਓਰੀਜਨਲ ਹੈ।
ਅੱਸੀਆਂ ਦਾ। ਹੂੰ ਹੈ ਪਾਈ ਦਾ ਹੀ ਹੈ ਬਾਈ, ਸਹੀ ਗੱਲ ਆ। ਆਹ ਡੱਬਾ ਵੇਖੋ ਤੁਸੀਂ, ਉਹ ਪਾਈ ਦਾ ਸਮਾਨ ਪਿਆ, ਸਮਾਨ ਓਰੀਜਨਲ ਸਾਰਾ ਮਿਲ ਜੂਗਾ ਬਾਈ।
ਰੇਤੀਆਂ ਮਿਲ ਜਾਂਦੀਆਂ
ਤੁਸੀਂ ਇਹ ਨਾ ਬਈ ਤਿੰਨ ਬਾਈ ਐਡਰੈਸ ਦੱਸ ਦਿਓ ਇੱਕ ਵਾਰੀ ਆਪਦਾ।
ਆਪਣੀ ਵੀਰੇ ਸ਼ੋਪ ਪਟਿਆਲਾ ਟਰੈਕਟਰ ਮਾਰਕੀਟ ਹੈ, ਤਿੰਨ ਸੌ ਸਤੱਤਰ ਨੰਬਰ ਸ਼ੋਪ ਹੈ ਤੇ ਦੀਵਾਨ ਜੀ ਟੂਲ ਦੇ ਨਾਮ ਤੇ ਹੈ।
ਹੂੰ ਦੀਵਾਨ ਜੀ ਟੂਲਸ ਦੇ ਨਾਂ ਤੋਂ ਇਹਨਾਂ ਦੀਆਂ ਆਪ ਦੀਆਂ ਬਹੁਤ ਵੀਡੀਓ ਆਈਆਂ ਹੋਈਆਂ ਨੇ ਬਾਈ। ਤੇ ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਸੋ ਵੱਧ ਤੋਂ ਵੱਧ ਜਿਹੜੇ ਜ਼ਿਮੀਂਦਾਰ ਭਰਾਵਾਂ ਕੋਲ ਜਾਵੇ ਤੇ ਆਪਦੇ ਟੂਲ ਜਾਂ ਚੀਜ਼ਾਂ ਜਿਹੜੀਆਂ ਲੋੜੀਂਦੀਆਂ ਨੇ ਖਰੀਦ ਸਕਣ। ਕੁਛ ਨਾ ਕੁਛ ਸਮਾਨ ਰਹਿ ਵੀ ਗਿਆ ਹੋਊਗਾ, ਬਾਕੀ ਪਿਛਲੀ ਵੀਡੀਓ ਇੱਕ ਹੋਰ ਪਾਈ, ਉਹ ਲੱਭ ਕੇ ਚੈਨਲ 'ਚੋਂ ਵੇਖ ਲਿਓ। ਸੋ ਕਰੋ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ ਜੀ। ਧੰਨਵਾਦ ਦੋਸਤੋ।